ਇਹਦਾ ਬਾਈ ਅੱਠ ਕਿਲੋ ਬੋਲਾ ਚਵਾ ਦਾਂਗੇ ਕੰਡੇ ਵਾਲਾ।
ਠੀਕ ਹੈ ਬਾਈ।
ਮੁੱਲ ਪਚੱਤਰ ਹਜ਼ਾਰ।
ਮੌਕੇ ਤੇ ਮਾਨਤਾ ਨੂੰ।
ਮੌਕੇ ਤੇ ਮਾਨ ਬਹੱਤਰ ਦੀ ਹਜ਼ਾਰ ਦੇ ਦੇਣੀ ਅੱਜ ਯਾਰ ਵੇਖੀ ਯਾਰ।
ਬਹੱਤਰ ਹਜ਼ਾਰ ਦੀ ਲੈ ਵੀ।
ਹਾਂਜੀ ਹਾਂ,
ਬਾਈ ਕਹਿੰਦਾ ਪੰਜਾਹ ਸਾਲਾਂ ਦੇ ਕੰਮ ਦੇ ਵਿੱਚ ਪਹਿਲੀ ਵੀਡੀਓ ਆ ਤੇ ਤੋਹਫਾ ਹੀ ਦੇਣਾ ਆਪਾਂ ਕਿ ਨਹੀਂ?
ਅੱਜ ਤੱਕ ਵੀਡੀਓ ਨਹੀਂ ਪਾਈ ਆਪਾਂ।
ਤੋਹਫੇ ਕਰਕੇ ਬਹੱਤਰ ਹਜ਼ਾਰ ਦੀ, ਹੋਰ ਪੰਜ ਸੌ ਛੱਡ ਦਾਂਗੇ ਬਹੱਤਰ ਚ ਯਾਰ।
ਬਸ ਠੀਕ ਹੈ, ਬਸ ਠੀਕ ਹੈ ਬਾਈ।
ਹਾਂਜੀ,
ਤੁਸੀਂ ਹਾਂ ਦੇਖ ਤੂੰ ਚ ਬਾਈ ਹੈ ਨਾ ਬਾਈ।
ਉਹ ਚਬਾਈ ਵੇ ਚਬਾਈ ਵੇ ਮਰੀ ਲਾ ਕੇ ਕਰਕੇ ਵਿਖਾ ਦੇ।
ਹਾਂ ਬਸ ਠੀਕ ਹੈ,
ਉਹਨੇ ਅਗਲੇ ਥਾਂ ਦਾ ਉਹਨੇ ਪੀ ਲਿਆ।
ਪੰਜਾਹ ਪਚਵੰਜਾ ਸਾਲ ਹੋ ਗਏ ਵਪਾਰ ਕਰ ਰਹੇ ਆ, ਪਹਿਲੀ ਵੀਡੀਓ ਹੀ ਹੈ।
ਬਸ ਠੀਕ ਹੈ।
ਹਾਂਜੀ ਬਾਈ, ਗਿਆਰਾਂ ਦਾ
ਤੇ ਬਾਅਦ ਚ ਪਾਵਾਂਗੇ ਇਹਦੇ ਥੱਲੋਂ ਬਾਈ।
ਬਾਰਾਂ ਹੀ ਮੰਨ ਲਓ ਯਾਰ, ਗਿਆਰਾਂ ਪੱਕਾ ਬਾਰਾਂ, ਭਾਵੇਂ ਗਰੰਟੀ ਬਾਰਾਂ ਦੀ ਲੈ ਲੈ ਕੋਈ।
ਬਾਰਾਂ ਹੋਵੇਗਾ ਬਾਈ,
ਤੋਲ
ਬਸ
ਜਿਹੜਾ ਮਰਜ਼ੀ ਬਾਈ ਲੈ ਲੈ।
ਲੈ ਕੰਡੇ ਬਕਾਲਾ ਤੇਰੇ ਸਾਹਮਣੇ ਆ ਸੱਤ ਅੱਠ ਦਾ ਲੱਗੇ ਆ। ਕੋਈ ਕਹਦੇ ਇਹਨਾਂ ਦੀ ਬਾਲਟੀ ਅਸੀਂ ਵੇਖੀ ਹੋਵੇ ਨਿੱਕੀ, ਆਪਾਂ ਜਿਉਂ ਕੰਮ ਕਰਨ ਲੱਗੇ ਆ।
ਠੀਕ।
ਬਾਈ ਵੇਖ ਲਾ, ਮਗਰੋਂ ਵੇਖ ਬੱਚਾ ਛੱਡਦੇ, ਕਈ ਮੱਝਾਂ ਪੁੱਟਦੀਆਂ, ਕੋਈ ਪਰਵਾਹ ਨਹੀਂ।
ਪਹਿਲੋਂ ਵੀ ਛੱਡਿਆ ਤੇ ਮਗਰੋਂ ਫਿਰ ਛੱਡਦਾ।
ਹਾਂ ਮੈਂ ਥਣਾ ਥਣਾ ਦੀ ਜਮਾ ਓਕੇ ਹੋਊਗੀ ਨਾ?
ਬਿਲ- ਬਿਲਕੁਲ ਸਾਰੀਆਂ ਮਈਆਂ ਦੀ ਥਣਾਂ ਦੀ ਗਰੰਟੀ ਆਪਣੀ ਜੀ, ਜਿੰਨੀਆਂ ਵਧੀਆ ਥਣਾਂ।
ਬਸ ਠੀਕ ਆ ਨਾ ਬਾਈ,
ਗਿਆਰਾਂ ਤੋਂ ਬਾਰਾਂ ਲੀਟਰ ਬੋਲਾ ਹੈ, ਕੋਈ ਤਿੰਨ ਟਾਈਮ ਚੋਲੇ।
ਚੋਈ ਜਾਵੇ ਬੰਦਾ ਹੈ।
ਹਾਂਜੀ, ਪੰਦਰਾਂ ਲੀਟਰ ਚੋਣਾ ਤੇ ਅੱਜ ਤੋਂ ਚੌਥੇ ਪੰਜਵੇਂ ਦਿਨ ਨੂੰ ਚਵਾ ਕੇ ਦੇ ਦਾਂਗੇ। ਚੌਦਾਂ ਚੋਲੇ, ਪੰਦਰਾਂ ਚੋਲੇ, ਚੌਦਾਂ ਚਵਾ ਦਾਂਗੇ ਪਰਸੋਂ ਚੌਥ।
ਠੀਕ ਹੈ ਬਾਈ। ਤੇ ਕੀ ਮੁੱਲ ਕਰਾਂਗੇ ਬਾਈ ਇਹਦਾ?
ਹਾਂਜੀ ਹਾਂਜੀ। ਮੁੱਲ ਇਹਦਾ ਪਚਾਨਵੇਂ ਦੀ ਦੇਣੀ ਹੈ ਜੀ।
ਕੀ ਮੁੱਲ ਕਰਾਂਗੇ ਬਾਈ ਇਹਦਾ? ਪਚਾਨਵੇਂ ਹਜ਼ਾਰ ਦੀ।
ਹਾਂਜੀ ਹਾਂਜੀ
ਲਓ ਵੀ ਤੁਸੀਂ ਦੇਖੋ ਹਨਾ, weight boot ਪੂਰਾ ਜ਼ਿਆਦਾ ਏ ਤੇ ਮੇਰੇ ਹਿਸਾਬ ਨਾਲ ਬਾਈ ਹਲੇ ਦਿਨ ਕੱਢਦੀ ਹੈ ਹਨਾ ਝੋਟੀ।
ਹਾਂਜੀ ਹਾਂਜੀ।
ਤੇ ਅੱਠ ਦਿਨ।
ਅੱਠ ਦਿਨ ਬਾਕੀ ਹੈ ਜੀ, ਸਾਫ ਸੁਥਰੀ ਹੈ, ਥਣਾਂ ਦੀ ਹੱਥ ਨਾ ਲਾਵੇ।
ਹਾਂ ਗੁਰਪ੍ਰੀਤ ਦੇ ਬੰਦੇ ਨੇ ਵੀ ਬੋਲਤਾ, ਕਹਿੰਦਾ ਕਰਮ ਵਾਲੀ ਵਾਧਾ ਕਰੇ ਤੁਹਾਨੂੰ ਕਿ ਨਹੀਂ।
ਹਾਂਜੀ ਹਾਂਜੀ।
ਤੇ ਲੈ ਵੀ ਲੈ ਵੀ ਮਹਾਰਾਜ ਵਾਧਾ ਕਰੇ ਇਹਨੂੰ। ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਕਰਦੇ ਹਾਂ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਜਿਹੜੀ ਅੱਜ ਦੀ ਵੀਡੀਓ ਬਣਾਉਣ ਲਈ ਆਪਾਂ ਪਹੁੰਚੇ ਹਾਂ ਫਿਰੋਜ਼ਪੁਰ ਜ਼ਿਲ੍ਹੇ ਦੇ ਪਿੰਡ ਸ਼ੀਹਾਂਪਾਰੀ ਤੇ ਤਹਿਸੀਲ ਬਾਈ ਇਹਨਾਂ ਨੂੰ ਜੀਰਾ ਪੈਂਦੀ ਆ ਤੇ ਜ਼ਿਲ੍ਹਾ ਫਿਰੋਜ਼ਪੁਰ ਪੈਂਦਾ। ਤੇ ਵੀਰੇ ਗੁਰਪ੍ਰੀਤ ਦੇ ਫਾਰਮ ਦੇ ਉੱਪਰ ਪਹੁੰਚੇ ਆ ਤੇ ਬਾਈ ਦੇ ਕੋਲੇ ਜਿਹੜੀਆਂ ਤੁਸੀਂ ਝੋਟੀਆਂ ਤੁਹਾਨੂੰ ਦਿਖਾਵਾਂਗੇ, ਰੇਟ ਮੈਂ ਕਹਿੰਦਾ ਬਿਲਕੁਲ ਜਾਇਜ਼ ਜਿਹੇ ਹੋਣਗੇ ਸਾਰਿਆਂ ਦੇ। ਜਿਹੜੀਆਂ ਸੂਈਆਂ ਉਹਨਾਂ ਦੇ ਦੁੱਧ ਬਾਰੇ ਪੁੱਛ ਕੇ ਦੱਸਾਂਗੇ, ਜਿਹੜੀਆਂ ਗੱਭਣ ਆ ਕੀ ਬਾਈ ਨੂੰ ਅੱਗਿਓਂ ਡਿਟੇਲ ਮਿਲੀ ਆ। ਤੇ ਬਾਈ ਕਾਫੀ ਲੰਮੇ ਸਮੇਂ ਤੋਂ ਵਪਾਰ ਦਾ ਕੰਮ ਕਰਦਾ ਆ ਰਿਹਾ ਏ। ਇੱਕ ਬਾਈ ਕੋਲੇ ਗਾਂ ਏ, ਉਹ ਵੀ ਆਪਾਂ ਲਾਸਟ ਤੇ ਦਿਖਾਵਾਂਗੇ। ਸਾਰੀ ਜਾਣਕਾਰੀ ਵੀਰੇ ਆਪਾਂ ਗੁਰਪ੍ਰੀਤ ਤੋਂ ਲੈਂਦੇ ਆ। ਗੁਰਪ੍ਰੀਤ ਵੀਰੇ, ਸਭ ਤੋਂ ਪਹਿਲਾਂ ਸਵਾਗਤ ਆ ਤੁਹਾਡਾ ਆਪਣੇ ਚੈਨਲ ਦੇ ਉੱਪਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਤੇ ਗੁਰਪ੍ਰੀਤ ਵੀਰੇ, ਸਭ ਤੋਂ ਪਹਿਲਾਂ ਤਾਂ ਆਪਣਾ ਹਨਾ ਆਪਣੀ ਫਾਰਮ ਦੀ ਪ੍ਰੋਪਰ ਲੋਕੇਸ਼ਨ ਕਲੀਅਰ ਕਰ ਦਈਏ ਤਾਂ ਜੋ ਸੱਜਣਾ ਨੂੰ ਲੱਭਣਾ ਸੌਖਾ ਹੋ ਜਾਵੇ ਬਾਈ।
ਆਪਣਾ ਪਿੰਡ ਜੀ ਸ਼ੀਆਂਬਾੜੀ, ਅੰਮ੍ਰਿਤਸਰ ਰੋਡ ਤੋਂ ਵੀ ਦੋ ਕਿਲੋਮੀਟਰ ਪੈ ਜਾਂਦਾ ਤੇ ਮੋਗੇ ਰੋਡ ਤੋਂ ਵੀ ਦੋ ਕਿਲੋਮੀਟਰ, ਸੈਂਟਰ 'ਚ ਆ ਬਿਲਕੁਲ ਜੀ।
ਜੀ ਬਾਈ। ਠੀਕ ਹੈ ਬਾਈ,
ਵੱਡਾ ਮੇਨ ਰੋਡ ਅੰਮ੍ਰਿਤਸਰ ਫਿਰੋਜ਼ਪੁਰ ਵਾਲਾ।
ਠੀਕ ਹੈ।
ਤੇ
ਗੁਰਪ੍ਰੀਤ ਵੀਰੇ, ਜੇ ਗੱਲਬਾਤ ਕਰੀਏ ਵੀ ਆਪਣੇ ਕਿਵੇਂ ਜਾਨਵਰ ਘਰੇਲੂ ਹੋ ਗਏ ਆਪਣਾ?
ਨਹੀਂ, ਆਪਾਂ ਵੇਚਣ ਦਾ ਕੰਮ ਜੀ ਕਰਦੇ ਆ ਤਿੰਨ।
ਠੀਕ ਹੈ ਬਾਈ।
ਹਾਂਜੀ ਹਾਂਜੀ। ਸਾਨੂੰ ਸਾਡਾ ਜੀ ਤੀਜੀ ਪੀੜ੍ਹੀ ਤੋਂ ਕੰਮ ਹੈ ਜੀ, ਸਾਰੇ ਇਲਾਕੇ ਨੂੰ ਪਤਾ।
ਕਿੰਨਾ ਕੁ ਪੁਰਾਣਾ ਕੰਮ ਆ ਬਾਈ ਆਪਣਾ? ਠੀਕ ਹੈ ਬਾਈ। ਤੇ ਬਾਈ ਇਸ ਵੀਡੀਓ ਦੇ ਵਿੱਚ ਆਪਾਂ ਟੋਟਲ ਕਿੰਨੇ ਨਗ ਦਿਖਾਵਾਂਗੇ?
ਹਾਂਜੀ ਹਾਂਜੀ, ਸਭ ਤੋਂ ਪੁਰਾਣਾ ਸਾਡਾ। ਆਪਣੇ ਨਗ ਹੈਗੇ ਜੀ ਸੱਤ ਅੱਠ, ਵਿੱਚੋਂ ਇੱਕ ਦੋ ਵਿਕੇ ਹੋਏ ਆ।
ਸੇਲ ਹੋ ਗਏ ਹਨਾ ਗੁਰਪ੍ਰੀਤ ਜੀ।
ਹਾਂਜੀ ਹਾਂਜੀ
ਆਪਾਂ ਹੁਣ ਜ਼ਿਆਦਾ ਸਮਾਂ ਨਾ ਲਈਏ ਕਿਉਂਕਿ ਆਪਣੇ ਕੋਲ ਜਾਨਵਰ ਜ਼ਿਆਦਾ, ਆਪਾਂ ਡਿਟੇਲ ਸ਼ੁਰੂ ਕਰ ਦਈਏ ਹਨਾ।
ਹਾਂਜੀ ਹਾਂਜੀ
ਸਭ ਤੋਂ ਪਹਿਲਾਂ ਜਿਹੜੀ ਕਰਮ ਵਾਲੀ ਫੁੱਲ ਵਜਨ weight ਵਾਲੀ ਆ ਨਾ, ਇਹਦੀ ਝੋਟੀ ਦੀ ਬਾਈ ਕੀ ਡਿਟੇਲ ਆ?
ਹਾਂਜੀ ਹਾਂਜੀ। ਇਹ ਕੰਨੀਆਂ ਵਾਲੇ ਦੰਦ ਨਹੀਂ ਬਰਾਬਰ ਕੀਤੇ ਜੀ, ਛੇ ਦੰਦ, ਦੂਜਾ ਸੂਆ ਸੂ ਵੀ ਆ।
ਅੱਛਾ, ਛੇ ਦੰਦ ਆ ਇਹਦੇ।
ਹਾਂਜੀ, ਦੂਜਾ ਸੂਆ ਸੂਈ ਹੋਈ ਆ।
ਠੀਕ ਆ ਬਾਈ।
ਹਾਂਜੀ ਹਾਂਜੀ।
ਤੇ ਗੁਰਪ੍ਰੀਤ
ਇਹਦੇ ਥੱਲੇ ਤੀਜੇ ਚੌਥਾ ਦਿਨ ਹੋ ਸਕਦਾ ਜੀ, ਪੰਜਵਾਂ ਨਹੀਂ ਹੋ ਸਕਦਾ, ਤੇ ਗਿਆਰਾਂ ਤੋਂ ਬਾਰਾਂ ਲੀਟਰ ਬੋਲਾ ਹੈ।
ਕੋਈ ਤਿੰਨ ਟਾਈਮ ਚੋਲੇ।
ਚੋਈ ਜਾਵੇ ਬੰਦਾ ਹੈ
ਹਾਂਜੀ, ਪੰਦਰਾਂ ਲੀਟਰ ਚੋਣਾ ਤੇ ਅੱਜ ਤੋਂ ਚੌਥੇ ਪੰਜਵੇਂ ਦਿਨ ਨੂੰ ਚਵਾ ਕੇ ਦੇ ਦਾਂਗੇ।
ਬਈ। ਅੱਜ ਦੀ ਆਪਾਂ ਗੱਲ
ਅੱਜ ਦੀ ਅੱਜ ਦੀ ਹਾਲ ਦੀ ਘੜੀ ਬਾਰਾਂ ਹੈ, ਤੁਸੀਂ ਗਿਆਰਾਂ ਮੰਨ ਕੇ ਚਲੋ, ਖੁੱਲਾ ਜਿਹੜਾ।
ਠੀਕ ਆ ਗੁਰਪ੍ਰੀਤ ਬਾਈ, ਬਾਰਾਂ ਲੀਟਰ ਦੀ ਕਹਿੰਦੇ ਆ ਹਨਾ, ਤੇ ਇਹਦਾ ਮੁੱਲ ਕੀ ਕਰਾਂਗੇ ਆਪਾਂ?
ਹਾਂ ਹਾਂਜੀ ਹਾਂਜੀ ਸੂਈ ਨੂੰ ਇਹ ਤੀਜਾ ਚੌਥਾ ਦਿਨ ਵੀਰ ਜੀ।
ਤੀਜਾ ਚੌਥਾ ਬੱਚਾ ਇਹਦੇ ਮਗਰ ਕੱਟਾ ਬਈ ਹਨਾ।
ਹਾਂਜੀ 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 ਕੱਟਾ ਜੀ ਕੱਟਾ।
ਤੇ ਗੁਰਪ੍ਰੀਤ ਕੀ ਮੁੱਲ ਕਰਾਂਗੇ ਬਈ?
ਮੁੱਲ ਇਹਦਾ ਜੀ ਭਾਵੇਂ ਕੋਈ ਡੇਢ ਕਰਾ ਲੇ, ਇੱਕ ਸੱਠ ਕਰਾ ਲੇ, ਦੇਣੀ ਇੱਕ ਚਾਲੀ ਦੀ ਆ।
ਇੱਕ ਚਾਲੀ ਦੀ।
ਹਾਂਜੀ ਹਾਂਜੀ
ਤੇ ਵੀਰੇ ਇੱਕ ਵਾਰੀ ਤੋਰਦੇ ਹੋ ਹਨਾ, ਆਪਾਂ ਜਾਨਵਰ ਤੋੜ ਤੋੜ ਕੇ ਦਿਖਾਈ ਚੱਲ ਗਏ।
ਆ ਰਾਜੂ ਤੋਰੀ ਮੜੀ। ਹਾਂਜੀ
ਤੇ ਤੁਸੀਂ ਦੇਖੋ ਹਨਾ, ਵੇਟ ਬੂਟ ਬੜਾ ਫੁੱਲ ਆ ਹਨਾ।
ਹਾਂਜੀ ਹਾਂਜੀ ਮੇਰੇ ਹੁਣ ਪਲੀ ਦੇ ਤੁਸੀਂ ਤਾਂ ਵੇਖ ਲਓ, ਕੋਈ ਅੰਤ ਨਹੀਂ ਹੈਗਾ।
ਤੇ ਹਾਂ ਬਾਈ, ਉਹ ਵੇਟ ਦੇ ਨਾਲ ਨਾਲ ਸ਼ਕੀਨੀ ਵੀ ਆ ਮੱਝ 'ਚ ਹਨਾ, ਸਿੰਗ ਸੁੰਗ ਬੜਾ ਸੋਹਣਾ ਏ।
ਹਾਂਜੀ ਹਾਂਜੀ ਕਿਸੇ ਗੱਲੋਂ ਵੀ ਨਹੀਂ ਗੁੱਸੀ ਜੀ, ਉੱਤੇ ਪੰਜਾ ਰਹਿੰਦਾ ਹਿਸਾਬ ਨਾਲ।
ਹਾਂ, ਕਿੰਨਾ ਗੁਰਪ੍ਰੀਤ ਕਰ ਜੂਗੀ ਦੁੱਧ ਬਾਈ ਇਹ?
ਦੁੱਧ ਵੀਰ ਜੀ ਮਾਲਕ ਦੇ ਕਹਿੰਦੇ ਚੌਦਾਂ ਲੀਟਰ ਪਹਿਲੇ ਸੂਏ ਚ ਹੋਇਆ, ਆਪਾਂ ਤੇ ਹਾਲ ਦਾ ਜਿਹੜਾ ਗਿਆਰਾਂ ਬਾਰਾਂ ਅੱਜ।
ਠੀਕ ਆ ਬਾਈ ਹਨਾ, ਆਪਾਂ ਉਹ ਗੱਲ ਹੀ ਕਰਨੀ ਹੈ ਜਿਹੜਾ ਦੁੱਧ।
ਹਾਂਜੀ ਹਾਂਜੀ ਚਵਾਈ ਭਾਵੇਂ ਜਵਾਕ ਬਾਦ ਹੈ ਦਸ ਸਾਲ ਦਾ।
ਠੀਕ ਆ ਬਾਈ।
ਹਾਂਜੀ ਹਾਂਜੀ ਪੂਰ ਛੱਟਾ ਹੋਵੇ ਕਿਸੇ ਮੈਂ ਤੇ ਆਪਣੀ ਗਰੰਟੀ ਆ।
ਤੇ ਹੁਣ ਕਿੰਨਾ ਦੁੱਧ ਚਵਾਵਾਂਗੇ ਹੁਣ ਆਪਾਂ
ਆਪਾਂ ਪੰਦਰਾਂ ਕਿਲੋ ਦੀ ਗਰੰਟੀ ਦੇ ਦਾਂਗੇ, ਜਿਹੜਾ ਮਰਜ਼ੀ ਲੈ ਜੇ, ਪੰਦਰਾਂ ਕਿਲੋ ਦੀ ਗਰੰਟੀ ਲੈ ਜੇ ਆਪਣੇ ਤੋਂ।
ਜੇ ਕੋਈ ਸੱਜ? ਬਾ ਠੀਕ ਆ ਨਾ ਬਾਈ, ਮੋੜ ਲਾ ਵੀਰੇ
ਵੱਧ ਚਵਾ ਜੇ ਅਗਲੇ ਦੀ ਸਿਰ ਤੇ ਦੀ ਪੰਦਰਾਂ ਵੜਤੇ ਆ।
ਬਾ। ਤੇ ਉਹ ਬਾਈ ਥਣਾ ਥਣਾ ਦੀ ਜਮਾ ਓਕੇ ਹੋਊਗੀ ਨਾ?
ਬਿਲਕੁਲ ਸਾਰੀਆਂ ਮਈਆਂ ਦੀ ਥਣਾਂ ਦੀ ਗਰੰਟੀ ਆਪਣੀ ਜੀ, ਜਿੰਨੀਆਂ ਵਧੀਆ ਥਣਾਂ ਦੀ ਨਿਕਾਲ ਲੈਂਦੇ ਨਹੀਂ।
ਬਾ ਠੀਕ ਆ ਨਾ ਬਾਈ। ਤੇ ਆਹ ਤੁਸੀਂ ਦੇਖੋ ਨਾ ਵੀ ਤੁਸੀਂ, ਤੇ ਆਰਡਰ ਵੀ, ਤੇ ਬਾਕੀ ਪਲੀ ਪੁਲੀ ਬਹੁਤ ਆ ਗੁਰਪ੍ਰੀਤ, ਜੇ ਆਪਾਂ ਗੱਲਬਾਤ ਕਰ ਲਈਏ ਕਿ ਨਹੀਂ।
ਹਾਂ ਹਾਂ ਹਾਂਜੀ ਹਾਂਜੀ ਅਜੇ ਨਵੇਂ ਥਾਂ ਆਏ ਕਰਕੇ ਉਧਰ ਹੀ ਆ, ਪਿਛਲੇ ਘਰੇ ਤੇ ਮੈਂ ਰੋਹ ਵੀ ਹੋਰ ਸੀ।
ਹਾਂ, ਵੇਟ ਬੂਟ ਪੂਰਾ ਜ਼ਿਆਦਾ ਫੁੱਲ ਵਜਨ ਆ ਹਨਾ। ਤੇ ਆਪਾਂ ਗੱਲਬਾਤ ਕਰ ਲਈਏ, ਮੁੱਲ ਇਹਦਾ ਬਾਈ ਨੇ ਕਰਤਾ ਏ।
ਹਾਂਜੀ ਹਾਂਜੀ
ਹੁਣ ਆਪਾਂ ਦੂਸਰੀ ਦੀ ਡਿਟੇਲ ਲੈ ਕੇ ਦੱਸਦੇ ਆ। ਗੁਰਪ੍ਰੀਤ ਆ ਜਾਓ ਬਾਈ, ਦੂਸਰੇ ਨੰਬਰ ਵਾਲੀ ਤੇ ਆ ਜਾਈਏ ਬਾਈ ਇਹਦੀ।
ਇਹ ਦੂਜੇ ਸੂਏ ਝੋਟੀ ਗੱਭਣ ਹੈ ਜੀ, ਅਜੇ ਅੱਠ ਸੱਤ ਦਿਨ ਇਹਦੇ ਬਾਕੀ ਆ। ਆ ਰਾਜੂ ਤੋਰ ਦੇ।
ਠੀਕ ਆ ਬਾਈ। ਤੇ ਇਹਦੀ ਕਿੰਨਵੇਂ ਸੂਏ ਲਈ ਗੱਭਣ ਬਾਈ?
ਇਹ ਜੀ ਦੂਜੇ ਸੂਏ ਆ, ਗੱਭਣ ਆ, ਸੱਤ ਅੱਠ ਦਿਨ ਤੱਕ ਸੂਗੂਗੀ।
ਠੀਕ ਆ ਬਾਈ, ਠੀਕ ਆ ਬਾਈ।
ਹਾਂਜੀ
ਇਹ ਕਿੰਨਾ ਦੱਸਿਆ ਗੁਰਪ੍ਰੀਤ ਇਹਦੇ ਮਾਲਕਾਂ ਨੇ ਬਾਈ ਪਹਿਲੇ ਸੂਏ ਜਿਹੜਾ?
ਪਹਿਲੇ ਸੂਏ ਦਸ ਗਿਆਰਾਂ ਲੀਟਰ ਇਹਦੇ ਚੋਇਆ, ਬਾਕੀ ਆਪਾਂ ਨੂੰ ਦੀਦਾ ਹੀ ਇਹਦੀ ਝੋਟੀ ਪਤਲੇ ਜੰਮਦੀ ਆ, ਬਾਰਾਂ ਲੀਟਰ ਚਵਾਈ ਦੇਣਾ ਨੇ।
ਹਾਂ, ਤੇ ਦਿਨ ਬਾਈ ਹਜੇ ਲੈਂਦੀ ਹੈ ਹਨਾ ਹਜੇ।
ਹਾਂਜੀ ਹਾਂਜੀ ਹਾਂਜੀ
ਤੇ ਗੁਰਪ੍ਰੀਤ ਕੀ ਮੁੱਲ ਕਰਾਂਗੇ ਬਾਈ ਇਹਦਾ?
ਇਹਦਾ ਪਚਾਨਵੇਂ ਦੀ ਦੇਣੀ ਹੈ ਜੀ।
ਪਚਾਨਵੇਂ ਹਜ਼ਾਰ ਦੀ।
ਹਾਂਜੀ ਹਾਂਜੀ
ਲਓ ਵੀ ਤੁਸੀਂ ਦੇਖੋ ਹਨਾ, ਵੇਟ ਬੂਟ ਪੂਰਾ ਜ਼ਿਆਦਾ ਏ।
ਹਾਂਜੀ ਹਾਂਜੀ
ਤੇ ਮੇਰੇ ਹਿਸਾਬ ਨਾਲ ਬਾਈ ਹਲੇ ਦਿਨ ਕੱਢਦੀ ਹੈ ਹਨਾ ਝੋਟੀ, ਤੇ ਅੱਠ ਦਿਨ।
ਅੱਠ ਦਿਨ ਬਾਕੀ ਹੈ ਜੀ, ਸਾਫ ਸੁਥਰੀ ਹੈ, ਤਣਾ ਦੀ ਹੱਥ ਨਾ ਲਾਵੇ ਕੋਈ।
ਹਾਂ, ਤੇ ਗੁਰਪ੍ਰੀਤ ਕਿੰਨਾ ਦੁੱਧ ਪਾ ਜੂ ਯਾਰ ਕੀ ਬਾਈ ਇਹ?
ਬਾਰਾਂ ਕਿਲੋ ਚਾਹੀਦਾ ਜੀ, ਜਿੰਨੀ ਸਾਫ ਥੱਲੇ ਦੀ ਆਰਾਮ ਨਾਲ ਚਾਹੀਦਾ।
ਬਾਰਾਂ ਕਿਲੋ ਨਾ। ਹਾਂ ਵੀ ਦਸ ਤੋਂ ਤਾਂ ਆਰਾਮ ਨਾਲ ਹੀ ਬਾਹਰ ਜਾਊਗੀ, ਥੱਲੇ ਦੀ ਵੀ ਸਾਫ ਵਾਧਾ ਕਰੇ ਇਹਨੂੰ ਕਿ ਨਹੀਂ।
ਹਾਂ ਸਿੰਘ ਦੀ ਵੀ ਸੋਹਣੀ ਆ, ਥੱਲੇ ਦੀ ਸਾਫ ਆ। ਅਸੀਂ ਦੋ
ਤੇ ਬਾਈ ਬਾਈ ਜਿਵੇਂ ਆਪਾਂ ਗੱਲਬਾਤ ਕਰੀਏ, ਮੁੱਲ ਬਾਈ ਬਿਲਕੁਲ ਜਾਇਜ਼ ਆ ਇਹਦਾ ਹਨਾ।
ਮੁੱਲ ਵੀ ਜੀ ਇਹ ਛੋਟ ਹੀ ਹੋਣੀ ਜੀ, ਪਚਾਨਵੇਂ ਦੀ ਝੋਟੀ ਕੋਈ ਦੇ ਜੂ ਦੂਜੇ ਸੂਏ, ਤੁਸੀਂ ਆਪ ਸਿਆਣੇ ਜੀ।
ਹਾਂ,
ਇਹ ਮੁੱਲ ਤੁਹਾਨੂੰ ਚੈਨਲ ਤੇ ਪਾਉਣੀ ਹੁੰਦੀ, ਫਿਰ ਐਵੇਂ ਅਗਲਾ ਕਹਿੰਦਾ ਮੁੱਲ ਵੱਧ ਕਰਤਾ, ਫਿਰ ਫੋਨ ਹੀ ਨਹੀਂ ਲਾਉਂਦਾ ਅਗਲਾ।
ਦਿੰਦਾ ਨਹੀਂ ਹਨਾ। ਹਾਂ, ਫੋਨ ਨਹੀਂ ਲਾਉਂਦਾ, ਬਿਲਕੁਲ ਬਹੁਤ ਸਿਆਣੀ ਗੱਲ ਕੀਤੀ ਹੈ ਨਾ।
ਹਾਂ ਹਾਂਜੀ ਸਿੱਧੀ ਗੱਲ ਹੈ।
ਤੇ ਗੁਰਪ੍ਰੀਤ ਬਾਈ ਹੁਣ ਆ ਜਾ ਬਾਈ ਤੀਸਰੇ ਨੰਬਰ ਵਾਲੀ ਤੇ।
ਇਹਦਾ ਮੁੱਲ ਪਝੱਤਰ ਹਜ਼ਾਰ ਜੀ, ਮਾਨ ਤਾਨ ਮੌਕੇ ਤੇ ਹੋ ਜਾਊਗਾ। ਪਹਿਲਾਂ ਕੱਟੀ ਅੱਠ ਕਿਲੋ ਦੁੱਧ ਚੋਲੇ ਦੋ ਟਾਈਮ ਕੋਈ, ਐਵੇਂ ਮੈਂ ਦਸ ਕਹਿੰਦਾ ਬਾਰਾਂ ਕਹਿੰਦਾ, ਜਿਹੜਾ ਅੱਠ ਤੇ ਅੱਠ ਹੀ ਕਹਿਣਾ।
ਅੱਛਾ ਠੀਕ ਆ ਬ੍ਰਦਰ, ਤੋਰੋ ਇਹਨੂੰ ਵੀ ਹਨਾ।
ਹਾਂ ਹਾਂਜੀ ਹਾਂਜੀ ਹਾਂਜੀ
ਤੇ ਲਓ ਵੀ ਮਿੱਤਰੋ, ਇਹਦੇ ਮਗਰ ਬੱਚਾ ਬਾਈ, ਇਹਦੇ ਮਗਰ ਵੀ ਕੱਟਾ ਹਨਾ।
ਕੱਟਾ ਜੀ। ਹਾਂਜੀ ਹਾਂਜੀ
ਤੇ ਆਹ ਦੇਖੋ ਤੁਸੀਂ ਹਨਾ ਸ਼ਕੀਨੀ।
ਕੱਟੀ ਸਿੰਘ ਸਾਜ ਦੀ ਇਲਾਕੇ ਵੀ ਚੰਗੇ ਦੀ ਹੈ ਵੀਰ ਜੀ।
ਹਾਂ ਦੇ ਗੁਰਪ੍ਰੀਤ, ਕਿੰਨੇ ਦਿਨਾਂ ਦੀ ਸੂਈ ਵੀ ਹੈ ਬਾਈ ਇਹ?
ਇਹਨੂੰ ਹਫਤਾ ਮੰਨ ਲਓ, ਦਸ ਦਿਨ ਮੰਨ ਲਓ, ਉਹ ਤੁਹਾਡੇ ਸਾਹਮਣੇ ਚੱਕਰ 'ਚ ਬੱਚਾ ਲਿਬੜਿਆ ਪਿਆ।
ਹਾਂ ਬਿਲਕੁਲ ਹਨਾ ਬਾਈ, ਤੇ ਬਿਲਕੁਲ ਹਨਾ ਬਾਈ।
ਤੁਸੀਂ ਮੰਨ ਲਓ ਦਸਾਂ ਤੋਂ ਅੰਦਰ ਹੈ ਜੀ, ਹਫਤੇ ਦੇ ਅੰਦਰ ਬਾਹਰ।
ਤੇ ਊਂ ਵੀ ਜਾਂ ਨਵਾਂ ਜਿਹਾ ਹਾਣਾ ਹਨਾ, ਕਿੰਨੇ ਮਰਜ਼ੀ ਦੁੱਧ ਸੂਏ ਦੁੱਧ ਤੇ ਪੀ ਚਲੋ ਇਹਦੇ ਹਨਾ। ਮੋੜ ਦੀ ਬ੍ਰਦਰ ਇਹਨੂੰ ਵੀ। ਤੇ ਗੁਰਪ੍ਰੀਤ, ਕਿੰਨਾ ਮੁੱਲ ਕੀਤਾ ਬਾਈ ਇਹਦਾ ਆਪਾਂ?
ਇਹਦਾ ਪਝੱਤਰ ਜੀ।
ਪਝੱਤਰ ਹਜ਼ਾਰ ਰੁਪਏ। ਚਲੋ ਵੀ ਮਿੱਤਰੋ, ਇਹ ਇਹ ਰੇਟ ਨਹੀਂ ਮਿਲਣੇ ਕਿ ਨਹੀਂ।
ਹਾਂਜੀ ਹਾਂਜੀ।
ਤਾਜੀ ਸੂਈ ਵੀ ਆ ਤੇ ਗਾਂਹ ਵਾਲੇ ਸੂਇਆਂ ਦੇ ਵਿੱਚ ਮੈਂ ਕਹਿੰਦਾ ਵਧਣ ਵਾਲਾ ਕੰਮ ਹੀ ਆ।
ਅੱਠ ਕਿਲੋ ਕੰਡੇ ਤੇ ਚਾੜ ਲਏ ਕੋਈ। ਹਾਂਜੀ,
ਹਾਂ ਤੇ ਬਾਈ ਕਹਿੰਦਾ ਦੁੱਧ ਕੋਈ ਜਿਹੜਾ ਆਪਾਂ ਦੱਸਿਆ ਏ ਉਹ ਬਈ ਭਲਾਂ ਦੀ ਚੋਕੇ ਚੋਕੇ
ਉਹ ਹੀ ਦੱਸਣਾ ਜਿਹੜਾ ਹੈਗਾ ਜੀ, ਦੱਸ ਕੇ ਇਹਦੀ ਅਗਲਾ ਚੋ ਕੇ ਵੇਖ ਲੇ।
ਚੋਕੇ ਦੇਖ ਲੈ ਬਿਲਕੁਲ ਹਨਾ ਬਾਈ।
ਹਾਂਜੀ ਹਾਂਜੀ, ਉਹ ਦੱਸੋ।
ਬਾਕੀ ਬਾਈ ਦੁੱਧ ਦਾ ਨਹੀਂ ਝੂਠ ਮਾਰਨਾ ਚਾਹੀਦਾ ਗਾਂਹ ਵਾਲੇ ਬੰਦੇ ਜੇ, ਬਿਲਕੁਲ ਹਨਾ ਬਾਈ।
ਹੁਣ ਇਹਦੇ ਥੱਲੇ ਬਾਰਾਂ ਦੱਸਿਆ, ਬਾਰਾਂ ਹੀ ਨਿਕਲੂਗਾ।
ਤੇ ਆ ਜਾ ਬਾਈ ਉਸ ਤੋਂ ਚੌਥੇ ਨੰਬਰ ਵਾਲੀ ਝੋਟੀ ਦੀ ਬਾਈ ਇਹਦੀ।
ਹਾਂਜੀ ਹਾਂਜੀ। ਇਹਦੇ ਥੱਲੇ ਦੁੱਧ ਬਾਰਾਂ ਕਿਲੋ ਹੈ ਜੀ, ਬਖਾਲਾ ਤੇਰਾਂ ਦਾ ਕਿਲੋ ਚੌਦਾਂ, ਇਹਦਾ ਬੱਚਾ ਉੱਚਾ।
ਠੀਕ ਆ ਬਾਈ, ਠੀਕ ਆ ਬਾਈ,
ਹਾਂਜੀ, ਦੋ ਮਹੀਨੇ ਹੋ ਗਏ ਸੂਈ।
ਦੋ ਮਹੀਨੇ ਹੋ ਗਏ ਬਾਈ।
ਹਾਂਜੀ, ਭਾਵੇਂ ਅਗਲਾ ਦਸ ਪੰਦਰਾਂ ਦਿਨਾਂ ਦੀ।
ਠੀਕ ਆ ਬਾਈ।
ਹਾਂਜੀ ਹਾਂਜੀ,
ਅੱਛਾ, ਉਹਨਾਂ ਨੇ ਮਾਲਕਾਂ ਨੇ ਦੱਸਿਆ ਵੀ ਗਾਂ ਬਣੀ ਵੀ ਅੱਗੇ ਨਾ।
ਬਣੀ ਵੀ ਹੈ ਜੀ, ਬਣੀ ਵੀ ਹੈ, ਪੰਦਰਾਂ ਵੀਹਾਂ ਦਿਨਾਂ ਦੀ ਗਾਰੰਟੀ ਆਪਣੀ, ਇੱਕ ਪੈਸੇ ਦੀ ਨਹੀਂ।
ਠੀਕ ਆ ਬਾਈ ਹਨਾ, ਇੱਕ ਪੈਸੇ ਦੀ ਨਹੀਂ ਉਹ, ਕਿਉਂਕਿ ਐ ਵੀ ਪਸ਼ੂ ਕਈ ਵਾਰੀ ਆਪਣਾ ਦੱਸਣ ਦਾ ਫਰਜ਼ ਇਹ ਹੁੰਦਾ ਵੀ ਕਈ ਵਾਰੀ ਅਗਲਾ ਗਰਮ ਠੰਡਾ ਨਾ ਦੇ ਦੇਵੇ ਜਾ ਕੇ ਹਨਾ
ਹਾਂਜੀ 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 ਹਾਂਜੀ। ਬਾਰਾਂ ਕਿਲੋ ਦੁੱਧ ਕੰਡੇ ਤੇ ਚੜਾ ਲੇ ਕੋਈ ਆ ਗਿਆ।
ਬਾਈ। ਬਾਰਾਂ ਕਿਲੋ ਦੁੱਧ ਕੰਡੇ ਤੇ, ਤੇ ਕੀ ਮੁੱਲ ਹੋਊ ਇਹਦਾ?
ਇਹਦਾ ਮੁੱਲ ਇੱਕ ਦਸ ਆ ਜੀ।
ਇੱਕ ਲੱਖ ਦਸ ਹਜ਼ਾਰ।
ਹਾਂ, ਬਾਕੀ ਮੌਕੇ ਤੇ ਮਾਨਤਾਨ ਥੋੜਾ ਬਹੁਤਾ ਹੋ ਜਾਊਗਾ।
ਮਾਨ ਤਾਨ ਕਰ ਦਾਂਗੇ। ਬਾਕੀ ਆ ਤੁਸੀਂ ਦੇਖੋ ਹਨਾ, ਥਣ ਥੁਣ ਦੀ, ਥਣਾ ਥੁਣਾ ਦੀ ਇਹ ਵੀ ਓਕੇ ਬਾਈ।
ਹਾਂਜੀ ਹਾਂਜੀ ਹਾਂਜੀ। ਥਣਾ ਦੀ ਕੋਈ ਮੈਂ ਵੀ ਆਪਣੀ ਫੇਲ ਹੋ ਜੇ, ਆਪਾਂ ਮੈਂ ਤਾਂ ਪੈਸਾ ਨਹੀਂ ਲੈਂਦੇ।
ਬਾਈ ਬੱਚਾ ਇਹਦਾ ਆਹੀ ਹੈ ਨਾ, ਆ ਇਹਦਾ ਬੱਚਾ ਹੈ।
ਹਾਂਜੀ ਹਾਂਜੀ, ਇਹੋ ਹੀ ਮੈਂ ਦੇ ਹਿਸਾਬ ਨਾਲ ਮੈਂ ਦਾ ਵਜਨ ਵੇਖ ਲਓ, ਫੰਡਰਾਂ ਦੀ ਮੈਂ ਅੱਸੀ ਪਚਾਸੀ ਦੀ ਆ ਕੱਟੇ ਸਨੇ,
ਤੁਸੀਂ ਬਾਈ ਕਹਿੰਦਾ ਤੁਸੀਂ ਹਾਂ ਤੁਸੀਂ ਆਪਦਾ ਆਈਡੀਆ ਲਾ ਲਿਓ
ਤੇ ਜਿੰਨਾ ਮੁੱਲ ਕੀਤਾ ਫੰਡਰਾਂ ਦਾ ਕੀਤਾ, ਮੈਂ ਤਾਂ ਮੁੱਲ ਹੀ ਨਹੀਂ ਕੀਤਾ ਦੁੱਧ ਨਾ।
ਹਾਂ ਵੀ ਅਗਲਾ ਕਿੰਨਾ ਟਾਈਮ ਮਰਜੀ ਸਮਝੀ ਚੱਲੇ ਵੀ ਹਾਂ ਵੀ ਕਿੰਨੇ ਟਾਈਮ ਦੀ ਸੂਈ ਵੀ ਆ, ਉਹ ਤੁਸੀਂ ਆਪਦੀ
ਉੱਤੋਂ ਮੈਂ ਵੇਖ ਲਓ ਆ ਵੀ ਆਪਾਂ ਸਿੱਧੇ ਕਹਿ ਤਾ ਵੀ ਦਸ ਦਿਨ ਕੋਈ ਵੱਧ ਕਹਿੰਦੇ
ਬਸ ਵੱਧ ਗਿਣ ਲਿਆ ਹਨਾ ਬਾਈ।
ਜਿੰਨੇ। ਹਾਂਜੀ, ਦਸ ਪੰਦਰਾਂ ਦੇ ਜਿਹੜੇ ਉੱਤੇ ਉਹਨੇ ਦਿਨਾਂ ਦੀ ਬਣੀ ਵੀ ਆ।
ਬਸ ਠੀਕ ਆ ਨਾ। ਤੇ ਗੁਰਪ੍ਰੀਤ ਬਾਈ ਆ ਜਾ, ਕਿੰਨੀ ਤਰੀਕ ਦੀ?
ਹਾਂਜੀ ਹਾਂਜੀ। ਇਹ ਅੰਗਰੇਜ਼ੀ ਤੇਰਾਂ ਤਰੀਕ ਦੀ ਬਣੀ ਹੋਈ ਆ, ਅੰਗਰੇਜ਼ੀ ਤੇਰਾਂ ਤਰੀਕ ਦੀ।
ਤੇਰਾਂ ਤਰੀਕ ਦੀ।
ਹਾਂਜੀ ਹਾਂਜੀ।
ਤੇ ਗੁਰਪ੍ਰੀਤ ਬਾਈ ਆ ਜਾ, ਨੀਲੀ ਰਾਵੀ ਬਾਰੇ ਦੱਸ ਦੇ ਬਾਈ ਇਹਦੀ।
ਨੀਲੀ ਰਾਵੀ ਬਾਈ ਮਹਿਦੀਪੁਰੋਂ ਖੇਮਕਰਨ ਬਾਰਡਰ ਤੋਂ ਲਈ ਆ ਜੀ।
ਠੀਕ ਹੈ ਬਾਈ,
ਮਾਲਕਾਂ ਕਿਹਾ ਪੰਦਰਾਂ ਕਿਲੋ ਪਹਿਲੇ ਸੂਏ ਚ ਹੋਇਆ, ਆਪਣੇ ਘਰੇ ਇਸ ਟਾਈਮ ਗਿਆਰਾਂ ਕਿਲੋ ਆ, ਗਿਆਰਾਂ ਕਿਲੋ।
ਠੀਕ ਹੈ। ਕਿੰਨਾ ਕਿਲੋ ਬਾਈ? ਗਿਆਰਾਂ ਕਿਲੋ।
ਅੱਠਾਂ ਨੌਂ ਦਿਨਾਂ ਦੀ ਸੂਈ ਆ, ਗਿਆਰਾਂ ਤੇ ਗਿਆਰਾਂ ਹੀ ਕਹਿਣਾ।
ਤੇ ਇਹਦੇ ਮਗਰ ਬੱਚਾ ਬਾਈ?
ਬੱਚਾ ਇਹਦੇ ਮਗਰ ਕੱਟੀ ਆ ਜੀ, ਆ ਆ ਕੱਟੀ ਆ ਜਿਹੜੀ ਇਹ ਸੂਈ ਵੀ ਮੇਰੇ ਖਿਆਲ ਉਧਰ ਕੇ ਦੋ ਚਾਰ ਦਿਨ ਘੱਟ ਕਹਿੰਦੇ ਸੀ ਉਹ, ਹੁਣ ਲੂਈ ਨਹੀਂ ਅਜੇ ਆਈ ਬੱਚੇ ਦੇ।
ਇਹਦੇ ਮਗਰ ਕੱਟੀ ਆ ਹਨਾ। ਠੀਕ ਹੈ ਬਾਈ ਹਨਾ।
ਹਾਂ, ਤੁਹਾਡੇ ਸਾਹਮਣੇ ਆ ਕਿ ਡਰਦੀ ਆਪਾਂ।
ਹੂੰ ਤੇ ਬਾਈ ਕਿੰਨਾ ਦੁੱਧ ਹੈ ਇਹਦੇ ਥੱਲੇ ਬਾਈ?
ਗਿਆਰਾਂ ਕਿਲੋ ਦੁੱਧ ਹੈ ਜੀ, ਗਿਆਰਾਂ।
ਤੇ ਇਹਦਾ ਮੁੱਲ ਬਾਈ ਕੀ ਕਰਾਂਗੇ ਆਪਾਂ?
ਮੁੱਲ ਕੱਟੀ ਦਾ ਕਰਦੀ ਹੈ ਤਾਜੀ ਸੂਈ ਨਾ, ਮੈਂ ਫਿਰ ਫਲ ਦਾ ਤੇ ਕਰਨਾ, ਜੇ ਫਲ ਦਾ ਨਹੀਂ ਡੰਗਰ ਕਰਦਾ ਆਪਾਂ ਕਹਿੰਦੇ ਫਲ ਦਾ ਨਹੀਂ ਕਰਦਾ।
ਹਾਂ ਹਾਂ ਬਿਲਕੁਲ ਬਿਲਕੁਲ ਹਨਾ ਬਾਈ।
ਮੈਂ ਕੱਟੀ ਤੋਂ ਬਿਨਾਂ ਤੁਰਦੀ ਨਹੀਂ
ਫੇਰ ਆਪਾਂ ਬਾਈ ਕਿੰਨਾ ਦੁੱਧ ਚਵਾ ਕੇ ਤੇ ਕੀ ਮੁੱਲ ਚ ਦੇਣੀ ਆਪਾਂ ਇਹ ਬਾਈ?
ਇਹ। ਦੁੱਧ ਜੇ ਤੇ ਅੱਜ ਚਵਾਉਣਾ ਗਿਆਰਾਂ ਹੀ ਆ, ਤੇ ਜੇ ਦੋ ਚਾਰ ਦਿਨ ਖਲੋ ਕੇ ਚਵਾਉਣਾ ਤੇ ਆਪਣੇ ਕੋਲ ਕੋਈ ਚੌਦਾਂ ਚੋਲੇ ਪੰਦਰਾਂ ਚੋਲੇ ਚੌਦਾਂ ਚਵਾ ਦਾਂਗੇ ਪਰਸੋਂ ਚੌਥ।
ਠੀਕ ਠੀਕ ਹੈ ਬਾਈ। ਤੇ ਕੀ ਮੁੱਲ ਕਰਾਂਗੇ ਬਾਈ ਇਹਦਾ?
ਹਾਂਜੀ ਹਾਂਜੀ। ਮੁੱਲ ਇਹਦਾ ਵੀ ਇੱਕ ਪੰਤਾਲੀ ਹੈ ਜੀ।
ਇੱਕ ਲੱਖ ਪੰਤਾਲੀ ਹਜ਼ਾਰ।
ਹਾਂਜੀ ਹਾਂਜੀ।
ਤੇ ਇਹਦੇ ਮਗਰ ਬਾਈ ਹੈਗੀ ਕੱਟੀ ਹੈ ਨਾ।
ਵਜਨ ਵੇਖ ਲਓ, ਮੈਂ ਦਾ ਸਿੰਗ ਵੇਖ ਲਓ, ਗੱਡੀ 'ਚ ਦੂਜੀ ਮੈਂ ਨਹੀਂ ਨਾਲ ਆਉਂਦੀ।
ਹਾਂ ਕੱਦ ਕਾਠ ਬਹੁਤ ਆ ਹਨਾ।
ਹਾਂਜੀ ਹਾਂਜੀ
ਉਹ ਕਈ ਵਾਰੀ ਥੋੜਾ ਜਾਨਵਰ ਉਪਰਾ ਕਰ ਜਾਂਦਾ ਉਹਦਾ ਕਰਕੇ ਹਨਾ,
ਹਾਂਜੀ ਹਾਂਜੀ। ਅਜੇ ਇੱਕ ਤਾਜੀ ਸੂਈ ਕੱਟੀ ਤੋਂ ਬਿਨਾਂ ਨਹੀਂ ਤੁਰਦੀ ਜੀ।
ਕੱਟੀ ਤੋਂ ਬਿਨਾ ਹਨਾ।
ਹਾਂਜੀ ਹਾਂਜੀ।
ਤੇ ਆਜੋ ਬਾਈ ਆਪਾਂ ਗਾਂ ਬਾਰੇ ਵੀ ਪੁੱਛ ਦਈਏ ਹਨਾ, ਜਿਹੜੀ ਡਿਟੇਲ ਆ।
ਗਾਂ ਉਹ
ਛੇਵੇਂ ਨੰਬਰ ਵਾਲੀ ਗਾਂ, ਇਹ ਮੈਂ ਕਹਿੰਦਾ ਵੀ ਆਪਣੇ ਬੈਠੇ ਬੈਠੇ ਸੌਦਾ ਹੋ ਗਿਆ ਹਨਾ ਬਾਈ।
ਇਹ ਜੇ ਤੁਹਾਡੇ ਬੈਠਿਆਂ ਜਦੋਂ ਆਪਾਂ ਵੀਡੀਓ ਬਣਾਉਣੇ ਦਾ ਵੀਰ ਹੋਣਾ ਲੈ ਲਈ, ਡੈਡੀ ਦਾ ਸੌਦਾ ਕੀਤਾ।
ਆ ਬਾਈ ਉਹਨਾਂ ਨੇ ਖਰੀਦ ਲਈ ਆ ਹਨਾ।
ਹਾਂਜੀ ਹਾਂਜੀ, ਇਹਨਾਂ ਕੀਤੀ। ਕਿਹੜਾ ਪਿੰਡ ਆਪਣਾ ਵੀਰ ਜੀ? ਸੁਧਾਰਿਓਂ ਲਈ ਇਹਨਾਂ।
ਤੇ
ਹਾਂਜੀ ਹਾਂਜੀ।
ਬਾਈ ਜੀ ਸਵਾਗਤ ਹੈ ਤੁਹਾਡਾ ਵੀ ਆਪਣੇ ਚੈਨਲ ਦੇ ਉੱਪਰ ਜੀ।
ਜੀ।
ਤੇ ਬਾਈ ਜੀ ਕਿਵੇਂ ਇਹਨਾਂ ਬੰਦਿਆਂ ਨਾਲ ਕਿਵੇਂ ਜੁੜੇ ਤੁਸੀਂ ਜੀ?
ਬਾਈ ਜੀ, ਸਾਨੂੰ ਵਧੀਆ ਲੱਗਾ ਇਹਨਾਂ ਨਾਲ ਡੀਲ, ਵਧੀਆ ਤਰੀਕੇ ਨਾਲ ਡੀਲ ਕੀਤੀ ਇਹਨਾਂ ਨੇ।
ਠੀਕ ਹੈ ਜੀ।
ਹਾਂਜੀ।
ਤੇ ਅੱਗੇ ਵੀ ਜਾਨਵਰ ਲੈ ਕੇ ਆਏ ਨੇ ਕਿ ਪਹਿਲੀ ਵਾਰੀ ਆਏ ਆ ਜੀ?
ਨਹੀਂ, ਅਸੀਂ ਪਹਿਲੀ ਵਾਰੀ ਆਏ ਹਾਂ ਜੀ ਇਹਨਾਂ ਕੋਲੇ।
ਠੀਕ ਹੈ ਜੀ।
ਹਾਂਜੀ।
ਤੇ ਬਾਈ ਜਿਹੜੀ ਚੀਜ਼ ਜਿਵੇਂ ਬਾਈ ਉਹਨਾਂ ਨੇ ਫੋਨ ਵਗੈਰਾ ਤੇ ਦੱਸੀ ਹੋਊਗੀ ਤੇ ਗਾਂ ਦੇ ਵਿੱਚ ਉਹੀ ਚੀਜ਼ ਨਿਕਲੀ ਹੈ ਵੀ ਆਏ ਆ?
ਹਾਂਜੀ, ਬਿਲਕੁਲ
ਕੁਛ
ਠੀਕ ਹੈ ਬਾਈ।
ਹਾਂਜੀ, ਬਹੁਤ ਵਧੀਆ ਜੀ।
ਆਪਾਂ ਮੂੰਹੋਂ ਸਿਫਤ ਨਹੀਂ ਕਰ, ਚਵਾਈ ਕਿਦਾਂ ਵੀ? ਹਾਂਜੀ
ਬਸ ਠੀਕ ਹੈ ਨਾ ਬਾਈ। ਤੇ ਮੈਂ ਕਹਿੰਦਾ ਬਾਈ ਉਹਨਾਂ ਦੇ ਪਾ ਦਿਓ ਹਨਾ ਝੋਲੀ ਦੇ ਵਿੱਚ, ਮੈਂ ਕਰਮ ਵਾਲੀ ਵਾਧਾ ਕਰੇ।
ਹਾਂਜੀ ਹਾਂਜੀ। ਆ ਆ ਗੱਡੀ ਵਾਲਾ ਬੈਠਾ ਆ ਤੁਹਾਡੇ ਕਰਕੇ ਲੇਟ ਹੋ ਗਿਆ।
ਤੇ ਆ ਦੇਖੋ ਹਨਾ ਵੀ ਇਹ ਹੁੰਦਾ ਵੀ ਜੇ ਆਪਾਂ ਗੁਰਪ੍ਰੀਤ ਜੇ ਲੰਮਾ ਸਮਾਂ ਵਪਾਰ ਕੀਤਾ ਹਨਾ ਬਾਈ, ਫੇਰ ਹੀ ਇਦਾਂ ਦੇ ਸੱਜਣ ਮਿਲ।
ਹਾਂਜੀ ਹਾਂਜੀ ਬਾਈ, ਨਾ ਕਮਾਇਆ ਆਪਾਂ ਪੈਸੇ
ਜੀ।
ਬਸ ਠੀਕ ਹੈ ਨਾ ਬਾਈ।
ਨਾਲ ਨਹੀਂ ਵੇਚਿਆ। ਹਾਂਜੀ ਹਾਂਜੀ।
ਤੇ ਲਓ ਵੀ ਦੇਖੋ ਬੱਚੀ ਵੀ ਬੜੀ ਚੰਗੀ ਦਿੱਤੀ ਹਨਾ। ਤੇ ਇਹ ਬਾਈ ਉਹਨਾਂ ਨੇ ਕਰ ਲਿਆ ਸੌਦਾ, ਇਹ ਚੱਲੀ ਆ ਹਨਾ।
ਆਹ ਫੜ ਲੈ ਕੋ ਫੜ ਲੈ ਫੜ ਲੈ ਵੀਰ ਜੀ, ਖਲੋਇਓ।
ਵੀ ਕੀ ਡਿਟੇਲ ਸੀ ਬਾਈ ਇਹਦੀ ਗਾਂ ਦੀ ਬਾਈ?
ਬਈ ਇਹ ਰਾਤ ਦੀ ਸੂਈ ਆ, ਵੀਰ ਨੂੰ ਇਹੋ ਹੀ ਕਿਹਾ ਤਾਂ ਹੀ ਨਵਾਈ, ਤਾਜੀ ਸੂਈ ਆ, ਅਠਾਰਾਂ ਸਤਾਰਾਂ ਕਿਲੋ ਬੋਲਾ ਹੈਗਾ ਇਹ।
ਠੀਕ ਹੈ ਬਾਈ। ਠੀਕ ਹੈ ਬਾਈ। ਠੀਕ ਹੈ ਬਾਈ। ਬੋਲਾ ਬਾਈ ਇਹਦੇ ਥੱਲੇ।
ਹਾਂਜੀ, ਇਹਨੂੰ ਆਪਾਂ ਕਿਹਾ ਸੋਲਾਂ ਹੀ ਗਿਣ ਤੂੰ। ਆਪਣਾ ਸੱਜਣਾ ਵੀਰ ਨੇ ਘਲਾਇਆ ਇਹਨੂੰ ਆਪਣਾ।
ਬਸ ਠੀਕ ਹੈ। ਠੀਕ ਹੈ ਬਾਈ ਹਨਾ।
ਹਾਂਜੀ ਹਾਂਜੀ।
ਤੇ ਲਓ ਵੀ ਮਤਲਬ ਇਹ ਠੀਕ, ਬਸ ਠੀਕ ਹੈ ਨਾ ਬਾਈ।
ਇਹਨੇ ਪਹਿਲੀ ਗਾਂ ਲਈ ਆ ਤੇ ਪਹਿਲਾ ਹੀ ਡੰਗਰ ਇਹਨਾਂ ਕੋ। ਹਾਂਜੀ ਹਾਂਜੀ ਵੀਰ ਤੋਂ।
ਤੇ ਇਹ ਬਈ ਆਈ ਆ ਵੀ ਆਪਾਂ ਜੇ ਲੰਮੇ ਸਮੇਂ ਤੋਂ ਵਪਾਰ ਦਾ ਕੰਮ ਕਰਦੇ ਆ ਰਹੇ ਹਾਂ ਹਨਾ, ਤੇ ਤਾਂ ਹੀ ਕੋਈ ਜਿਹੜੇ ਆਪਣੇ ਸੱਜਣ ਆਪਣੇ ਕੋਲੇ ਆਉਂਦੇ ਆ।
ਹਾਂਜੀ ਹਾਂਜੀ ਹਾਂਜੀ। ਹਾਂ, ਚੁੱਕ ਕੇ ਲੈ ਜਾ ਲੈ ਜਾ।
ਬਾਈ ਗੁਰਪ੍ਰੀਤ ਦੇ ਬੰਦੇ ਨੇ ਵੀ ਬੋਲਤਾ, ਕਹਿੰਦਾ ਕਰਮ ਵਾਲੀ ਵਾਧਾ ਕਰੇ ਤੁਹਾਨੂੰ ਕਿ ਨਹੀਂ।
ਹਾਂਜੀ ਹਾਂਜੀ।
ਤੇ ਲੈ ਵੀ ਲੈ ਵੀ ਮਹਾਰਾਜ ਵਾਧਾ ਕਰੇ ਇਹਨੂੰ ਕਿ ਨਹੀਂ। ਤੇ ਬਾਈ ਹੁਣੀ ਫੇਰ ਆਪਣੇ ਦੇ ਨਾਲ ਆਉਣ।
ਵੀਹ ਬਾਈ ਲੀਟਰ ਦੁੱਧ ਸਹਿਜੇ ਚ ਵਾਜੂਗੀ। ਬੰਦੇ ਨੇ ਪਹਿਲੀ ਗਾਂ ਲਈ ਵਿਚਾਰੇ ਨੇ, ਬੰਦਾ ਸ਼ਰੀਫ ਸੀ, ਆਪਾਂ ਵੀ ਦਾ ਮਾਨਤਨ ਕੀਤਾ।
ਬਸ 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 ਠੀਕ ਆ ਨਾ ਬਾਈ।
ਹਾਂਜੀ ਹਾਂਜੀ
ਆਪਾਂ ਜਾਨਵਰਾਂ ਦੀ ਡਿਟੇਲ ਦੱਸਦੀ ਆ ਹਨਾ, ਤੇ ਰੇਟ ਦਰਸ਼ਕ ਵੀਰ ਕਮੈਂਟ ਕਰਕੇ ਦੱਸ ਵੀ ਦੇਣਗੇ ਕਿੱਦਾਂ ਦੇ ਲੱਗੇ ਕਿ ਨਹੀਂ।
ਹਾਂਜੀ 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 ਵੀਰ ਜੀ।
ਤੇ ਗੁਰਪ੍ਰੀਤ ਬਾਈ ਜਿਹੜੀ ਚੀਜ਼ ਆਪਾਂ ਜਾਨਵਰਾਂ ਦੇ ਵਿੱਚ ਦੱਸੀ ਆ ਉਹੀ ਨਿਕਲੂਗੀ ਨਾ ਕੋਈ ਸੱਜਣਾ ਉਹੀ?
ਬਈ ਕੀ ਨਿਕਲੂਗੀ ਦੁੱਧ ਦੀ ਆਪਣੀ ਗਰੰਟੀ ਹੋਊਗੀ, ਭੂਰ ਛੱਟੇ ਦੀ, ਜੋ ਸਾਹਮਣੇ ਕਿਸੇ ਡੰਗਰ 'ਚ ਫਾਲਟ ਹੋਵੇ, ਇਸ ਟਾਈਮ ਆਪਾਂ ਬੈਠੇ ਹਾਂ।
ਠੀਕ ਹੈ ਬਾਈ। ਤੇ ਗੁਰਪ੍ਰੀਤ ਵੀਰੇ ਦੋਨਾਂ ਵੀਰਾਂ ਦੇ ਨੰਬਰ ਬੋਲ ਕੇ ਹਨਾ, ਬਾਈ ਬੂਟੇ ਦਾ ਨੰਬਰ ਬੋਲ ਕੇ ਵੀ ਆਪਣਾ ਨੰਬਰ ਬੋਲ ਕੇ ਲੋਕੇਸ਼ਨ ਦੁਬਾਰਾ ਕਲੀਅਰ ਕਰ ਦਿਓ, ਕਿਸੇ ਸੱਜਣ ਨੇ ਆਉਣਾ ਉਹ ਆ ਕੇ।
ਪਿੰਡ ਹੈਗਾ ਜੀ ਆਪਣਾ ਛੀਆਂ ਬੜੀ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ, ਦੋ ਕਿਲੋਮੀਟਰ ਅੰਮ੍ਰਿਤਸਰ ਰੋਡ ਤੋਂ ਪੈਂਦਾ, ਦੋ ਹੀ ਤੋਂ ਪੈਂਦਾ ਪੀਰ ਮੁਹੰਮਦ ਵਾਲੇ ਤੋਂ, ਮੋਗਾ ਰੋਡ ਜਿਹਨੂੰ ਕਹਿੰਦੇ ਆ।
ਠੀਕ ਹੈ ਜੀ। ਠੀਕ ਹੈ ਬਾਈ। ਠੀਕ ਹੈ ਬਾਈ।
ਹਾਂਜੀ।
ਤੇ ਨੰਬਰ ਬਾਈ?
ਨੰਬਰ ਅਠਾਨਵੇਂ ਸੱਤ ਬਿਆਸੀ ਜ਼ੀਰੋ ਛਪੰਜਾ ਚੁਤਾਲੀ, ਅਠਾਨਵੇਂ ਸੱਤ ਬਿਆਸੀ ਜ਼ੀਰੋ ਛਪੰਜਾ ਚੁਤਾਲੀ।
ਠੀਕ ਹੈ ਬਾਈ। ਤੇ ਬਾਈ ਠੀਕ ਹੈ ਬਾਈ। ਤੇ ਬਾਈ ਆਪਣਾ ਨੰਬਰ ਵੀ, ਆਪਣਾ ਪਿੰਡ ਇਹੀ ਹੈ ਨਾ, ਤੇ ਆਪਣਾ ਵੀ ਨੰਬਰ ਬੋਲ ਦਿਓ ਬਾਈ।
ਹਾਂਜੀ ਹਾਂਜੀ, ਇਹ ਭਰਾ ਹੀ ਆ। ਪਚੱਤਰ ਦੋ ਅਠਾਨਵੇਂ ਇਕਹੱਤਰ ਜ਼ੀਰੋ ਅਠੱਤਰ।
ਠੀਕ ਹੈ ਬਾਈ। ਤੇ ਬਾਈ ਆਪਾਂ ਕਿਹੜੇ ਜਾਨਵਰ ਦੀ ਕਹਿੰਦੇ ਆਪਾਂ ਧਾਰਾਂ ਮਰਾ ਕੇ ਦਿਖਾਉਣਗੇ, ਇਹਦੀ ਦਿਖਾ ਦਈਏ ਪਹਿਲਾਂ ਹਨਾ।
ਹਾਂਜੀ, ਇਹਦੀਆਂ ਵਿਖਾ ਦੀਆਂ ਜਮਾਂ ਪੋਲੀ।
ਛੱਡ ਲਾ ਬੱਚਾ ਬਾਈ। ਤੇ ਲਓ ਵੀ ਬਾਈ ਬੂਟੇ ਦਾ ਬਾਈ ਗੁਰਪ੍ਰੀਤ ਹੋਣਾ ਨਾ ਦੋਨੇ ਜਾਣੀ ਕਿ ਦਾ ਇਕੱਠਾ ਵਪਾਰ ਆ। ਤੇ ਬਾਈ ਬੂਟੇ ਆਪਣੇ ਫਾਰਮ ਤੇ ਵੀ ਹੁੰਦੇ ਆ ਬਾਈ ਜਾਨਵਰ?
ਹਾਂ ਬਈ, ਆਪਣੇ ਫਾਰਮ ਤੇ ਵੀ ਉੱਥੇ ਉੱਥੇ ਵੀ ਪੰਜ ਬਣੀਚੀਆਂ ਹੋਈਆਂ ਬਈ ਗਾਵਾਂ।
ਠੀਕ ਆ ਬਾਈ। ਠੀਕ ਆ ਬਾਈ ਹਨਾ।
ਹਾਂ।
ਤੇ ਹਾਂ ਨਹੀਂ ਉਹ ਚਲੋ ਵੈਸੇ ਤਾਂ ਮੇਰੇ ਹਿਸਾਬ ਨਾਲ ਆਪਣੇ।
ਉਧਰ ਪੰਜ ਛੇ ਪਸ਼ੂ ਉਧਰ ਆ ਤੁਹਾਡੇ ਬੈਠੇ ਬੈਠੇ ਦੋ ਵੇਖਿਆ, ਉਹ ਪਿੱਛੇ ਮੈਂ ਵੀ ਵਿਕੀ, ਉਧਰ ਵੀ ਕੈਮਰਾ ਮਾਰ, ਉਹ ਇੱਕ ਮੈਂ ਵੇਚੀ ਅਠਵੰਜਾ ਹਜ਼ਾਰ ਦੀ।
ਠੀਕ ਆ ਬਾਈ ਹਨਾ। ਠੀਕ ਆ ਬਾਈ ਹਨਾ। ਤੇ ਬਾਈ ਹੁਣੀ ਕਾਫੀ ਲੰਮੇ ਸਮੇਂ ਤੋਂ ਵਪਾਰ ਦਾ ਕੰਮ ਕਰਦੇ ਆ ਰਹੇ ਆ ਹਨਾ।
ਫਿਰ ਤੇ ਤਿੰਨ ਚਾਰ ਪਸ਼ੂ ਇਹ ਵੀ ਦਿੱਤੇ ਆ।
ਨਹੀਂ ਨਹੀਂ, ਵਧੀਆ, ਮਹਾਰਾਜ ਦੀ ਕਿਰਪਾ ਬਾਈ। ਚੰਗੀ ਜਾਂ ਚੀਜ਼ ਗੁਰਪ੍ਰੀਤ ਲਿਆਵਾਂਗੇ ਤਾਂ ਜਾਨਵਰ ਨਿਕਲਣੇ ਕਿ ਨਹੀਂ ਬੂਟੇ ਬਾਈ?
ਉੱਨੀ ਵੀਹ ਮਿੰਟ
ਜੇ ਆਪਾਂ ਜਾਨਵਰ ਕਹਿ ਦਈਏ ਵੀ
ਹਾਂਜੀ ਹਾਂਜੀ ਬਾਈ। ਬਾਈ ਆ ਵੇਲਾ ਬੱਚਾ ਤਿੰਨਾਂ ਦਿਨਾਂ ਦਾ, ਤਿੰਨ ਦਿਨ ਹੋਏ, ਚੌ ਚੌਥਾ ਦਿਨ।
ਚੌਥਾ ਦਿਨ ਹੈ ਜੀ, ਪੰਜਵਾਂ ਬਣਾਊਗਾ।
ਹਾਂਜੀ,
ਹਾਂ
ਹਾਂਜੀ ਹਾਂਜੀ, ਆ ਤੁਹਾਡੇ ਸਾਹਮਣੇ
ਬੰਦੇ ਹੋਏ।
ਲੈ ਬੂਟੇ ਬਾਈ ਕਰ ਕਰਾ ਚਬਾਈ ਆਪਾਂ ਹਨਾ। ਤੇ
ਆ ਬਾਈ ਮਗਰਲੇ ਥਾਂ ਹੀ ਚਵਾਈ ਇਹਦਾ,
ਆਹ ਦੇਖੋ ਤੁਸੀਂ।
ਕੜਕ ਕੜਕ ਵੜਦੀ ਜਮਾ ਪੋਲੀ ਬਾਈ ਇਹਦਾ।
ਹਾਂ
ਪਰ ਜਵਾਬ ਬਾਦੇ ਬਾਈ ਅੱਠ ਦਸ ਸਾਲਾਂ ਦਾ, ਐਡੀ ਚਵਾਈ ਪੋਲੀ ਏ।
ਠੀਕ ਆ ਬਾਈ ਹਨਾ। ਹਾਂ
ਵੇਖ ਆ ਵੇਖ ਬਾਈ।
ਉਹ ਬਾਈ ਗੁਰਪ੍ਰੀਤ ਨੇ ਪਹਿਲਾਂ ਹੀ ਕਿਹਾ ਬਾਈ, ਕਹਿੰਦਾ ਮਾੜਾ ਜਾਨਵਰ ਲਿਆ ਹੀ ਨਹੀਂ ਕਰੇ।
ਇਹ ਵੀ ਡੰਗਰ ਚ ਨੁਕਸ ਹੋਵੇ ਚਵਾਈ ਦਾ, ਐਂ ਚਵਾਈ ਆ ਸਾਰੀ।
ਬਾਈ ਲੋਕਾਂ ਵੇਖ ਨਾੜਾ ਨੂੜਾ ਵੇਖ ਆਵੇ, ਪੂਰੀਆਂ ਮੱਝਾਂ ਨੇ।
ਮੁੱਠੀ ਵਾਲਾ ਥਣ ਲੈਣਾ ਹੈ, ਥਣ ਲਾਉਣੇ ਦੀ ਮੈਂ ਨਹੀਂ ਲੈਂਦੇ ਕਿਉਂਕਿ ਡੇਅਰੀਆਂ ਹੀ ਮਾਲ ਜਾਣਾ ਹੁੰਦਾ
ਹੂੰ ਆਹ ਦੇਖੋ।
ਆ ਅਗਲੇ ਥਾਂ ਦੀ ਬਾਈ।
ਹੂੰ ਬੂਟੇ ਚੋ ਦੇ ਬਾਈ ਜਿੰਨਾ ਕਾ ਹਨਾ, ਤਾਂ ਟਾਈਮ ਦਾ ਥੋੜਾ ਬਹੁਤਾ ਪੈ ਜਾਊ ਫਰਕ। ਤੇ ਬਾਕੀ ਬਾਈ ਹੁਣੀ ਕਹਿੰਦੇ ਆਪਾਂ ਬਾਲਟੀ ਕਦੇ ਛੋਟੀ ਜਿਹੀ ਨਹੀਂ ਚੋਈਦੀ ਆ ਕਿ ਨਹੀਂ,
ਆ। ਨਾਲੇ
ਹਾਂ
ਘੱਟ ਹੋਵੇ ਵੱਧ ਹੋਵੇ ਪਤਾ ਲੱਗ।
ਵਪਾਰੀਆਂ ਵਾਲੀ ਬਾਲਟੀ ਨਹੀਂ ਜੀ, ਗਿਆਰਾਂ ਕਿਲੋ ਪੈਂਦਾ ਤੇ ਤੋਲ ਲਿਆ ਜੇ।
ਹਾਂ
ਅੱਧੋ ਜੇ ਅੱਧੀ ਪੌਣੀ ਬਾਲਟੀ ਮੈਂ ਨਾ ਕੀਤੀ ਨਾ ਤੇ ਆ ਜਾ ਜੀ,
ਹੂੰ ਬਾਕੀ ਯਾਰ ਚਵਾਈ ਵਾਲੀ ਇੱਕ ਨੰਬਰ ਆ ਕਿ ਨਹੀਂ? ਬਾਕੀ ਅਸੀਂ ਮੈਂ ਕਹਿੰਦਾ ਚਾਰ ਜਣੇ ਫਿਰਦੇ ਆ ਮੱਝ ਦੇ ਆਲੇ ਦੁਆਲੇ ਬਾਈ, ਇਹਨੂੰ ਕੋਈ ਹਾਂ ਤੇ ਤੁਸੀਂ ਦੇਖੋ ਨਾ ਕਰਮ।
ਭਾਵੇਂ ਸਾਰਾ ਟੱਬਰ ਇਹਦੇ ਮਗਰ ਬਹਿ ਜਾਈਏ, ਕੋਈ ਤਾਂ ਨਹੀਂ ਹਿਲਦੀ। ਬੱਚਾ ਵੇਖ ਲਓ ਜੇ ਪੂਰਾ ਆ ਬੌਲੇ ਦੇ ਗਿਆਰਾਂ ਬਾਰਾਂ ਕਿਲੋ, ਮੈਂ ਤਿੜੀ ਤੋਂ ਤਿੜੀ ਮੈਂ ਨਹੀਂ ਦੇਣੀ ਦੁੱਧ।
ਹੂੰ ਹੂੰ
ਮੈਂ ਇਹਦੀ ਵਜਨ ਤੇ ਬੇਲ ਵੇਖੋ ਤੇ ਸਿੰਗ ਸਾਫ, ਕਿਸੇ ਗੱਲੋਂ ਘੁੱਸੀ ਨਹੀਂ ਜੀ, ਭਾਵੇਂ ਦਾ ਮੁੱਲ ਢਾਈ ਕਰਦੀ ਹੈ ਤਾਂ ਵੀ ਜਾਇਜ਼।
ਬਿਲਕੁਲ ਹਨਾ ਬਾਈ ਬੇ। ਹੂੰ
ਬਾਈ ਆਪਾਂ ਮੁੱਲ ਉਹਨੇ ਕੀਤੇ ਬਾਈ ਜਿੰਨੇ ਕੁ ਲੈਣੇ ਆ, ਹਜ਼ਾਰ
ਆਪਾਂ ਘੱਟ ਤੋਂ
ਬਿਲਕੁਲ ਬਾਈ।
ਦੋ ਹਜ਼ਾਰ ਮਣ ਤਾਂ ਛੋੜ ਹੀ ਕਰਨਾ ਬਾਈ।
ਘੱਟ ਨਹੀਂ, ਛੋਟ ਹੀ ਕਰਨੀ ਬਸ।
ਹੂੰ ਬਿਲਕੁਲ ਹਨਾ ਬਾਈ। ਬਾਈ ਕਹਿੰਦਾ ਆਪਾਂ ਰੇਟ ਹੀ ਉਦਾਂ ਦੇ ਕਰਨੇ ਆ ਕਿ ਨਹੀਂ?
ਬਾਈ ਕਹਿਣ ਨੂੰ ਪਤਾ ਕਹਿਣ ਗਾੜੀ ਗਾੜੀ ਵੀ ਮੈਂ ਦੀ ਤਾਂ ਡੇਢ ਕਿਲੋ ਗਾੜੀ ਹੋਵੇਗੀ।
ਭਗਾਈ ਵਾਲਾ ਕੰਮ ਹੀ ਨਹੀਂ ਨਾ ਆਵੇ। ਹੁਣ ਸੌਦਾ ਕੀਤਾ ਦੋ ਮਿੰਟ ਲਾਏ ਆ, ਇੱਕ ਹੀ ਗੱਲ ਕੀਤੀ ਵੀ ਗਾਂ
ਠੀਕ ਆ ਬਾਈ।
ਹਾਂ ਬਾਈ ਫੇਰ ਹੀ ਮੈਂ ਨੇ ਦੁੱਧ ਦੇਣਾ,
ਇੰਨੇ ਦੀ ਹੋ ਗਈ।
ਹਾਂ
ਐ ਮੈਂ ਦੁੱਧ ਨਹੀਂ ਦੇਣਾ ਭਰਾ। ਵੇਖ ਵੀ ਲੈ ਬਾਈ, ਐ ਥੋੜੀਆਂ ਧਾਰਾਂ ਮਾਰੀਆਂ ਪਿਛਲੇ ਥਾਂ, ਅਗਲੇ ਥਾਂ ਤੈਨੂੰ ਦੁੱਧ ਵਿਖਾ ਦਾਂਗੇ
ਹੂੰ ਆ ਆ ਦੇਖੋ ਹਨਾ। ਹੂੰ ਹੂੰ
ਗਾੜ ਦੀ ਮੈਂ ਦੋ ਕਿਲੋ ਆ ਬੋਲੇ ਚ, ਗਾੜ ਦੋ ਕਿਲੋ ਨਿਕਲਦੀ ਮੈਂ ਉਹਦੀ ਜਿਹੜੀ ਦੁੱਧ ਚੌਦਾਂ ਪੰਦਰਾਂ ਕਿਲੋ ਦਿੰਦੀ ਆ। ਜਿਹੜੇ ਬੰਦੇ ਵਪਾਰ ਕਰਦੇ ਜਾਂ ਕਾਤਬ ਹੈ ਨਾ,
ਬਿਲਕੁਲ ਬਾਈ ਹਨਾ।
ਬਾਈ। ਇੱਧਰ ਹਾਂ ਗਾੜੀ
ਜਿਹਨਾਂ ਨੂੰ ਨੌਲੇਜ ਡੰਗਰਾਂ ਬਾਰੇ, ਅਗਲੇ ਥਾਂ ਦੀ ਮੈਂ ਚੋਲੇ ਮੇਰੀ ਜੇ ਸਵਾ ਦੋ ਦੁੱਧ ਨਾ ਨਿਕਲਿਆ ਮੈਂ ਉਹਦਾ ਪੈਸਾ ਨਹੀਂ ਲੈਣਾ।
ਹਾਂ
ਬਾਈ, ਨਾਲੇ ਮੱਝਾਂ ਦੇ ਵਿੱਚ ਨਾੜ ਨੂੜ ਬਹੁਤ ਚੰਗੀ ਆ ਵੇ, ਮੋਟੀ ਨਾੜ
ਹਾਂਜੀ ਹਾਂਜੀ,
ਹੂੰ ਬਿਲਕੁਲ ਹਨਾ ਬਾਈ।
ਆਉਂਦੀ ਏ
ਤੁਹਾਨੂੰ ਦੱਸਿਆ ਵੀ ਪਹਿਲੇ ਸੂਏ ਪੰਦਰਾਂ ਚੌਦਾਂ ਲੀਟਰ ਉਹਨਾਂ ਚੋਇਆ, ਸਹੁੰ ਖਾ ਕੇ ਬੰਦੇ ਇਹ ਗੱਲ ਦੀ। ਆ ਹਾਂ, ਆਪਾਂ ਚਵਾ ਕੇ ਦਾਂਗੇ ਬਾਈ, ਸਹੁੰ ਵਾਲੀ ਦੀ ਗੱਲ ਹੀ ਨਹੀਂ, ਆਪਾਂ ਪੰਦਰਾਂ ਕਿਲੋ ਚਵਾ ਕੇ ਦਾਂਗੇ।
ਠੀਕ ਆ ਬਾਈ ਹਨਾ। ਬਾਕੀ ਗੁਰਪ੍ਰੀਤ ਜੇ ਆਪਾਂ ਕਹਿ ਦਈਏ ਵੀ ਬਰੀਡ ਦੇ ਨਾਲ ਨਾਲ ਮੱਝ 'ਚ ਬਈ ਵੇਟ ਵੀ ਬਹੁਤ ਜ਼ਿਆਦਾ ਭਰਿਆ ਹੋਇਆ ਕਿ ਨਹੀਂ?
ਹਾਂਜੀ ਹਾਂਜੀ, ਇੱਕ ਹੁੰਦੀ ਮੈਂ ਪਲੀ ਮੋਟੇ ਜਾਂਦੀ, ਮੈਂ ਬਰੀਕ ਆ ਦੁੱਧ ਵਾਲੀ ਮੈਂ ਆ, ਕਈ ਰਾ ਮਾਰ ਖਾਈ ਦੀ ਮੋਟੀ ਲਈ ਦੀ, ਪਰ ਮੈਂ ਵੇਖ ਕੇ ਲਈ।
ਹਾਂ ਬਿਲਕੁਲ ਬਿਲਕੁਲ ਹਨਾ ਬਈ। ਹੂੰ
ਬਾਈ। ਮੈਂ ਦੁੱਧ ਵਾਲੀ ਤਾਂ ਹੀ ਵੇਖ ਕੇ ਲਈ ਐ, ਥੋੜਾ ਹੀ ਬਾਈ ਮੱਝ ਲੈ ਲਈ।
ਹਾਂ
ਨਾੜਾਂ ਨੂੜਾਂ ਬਹੁਤ ਚੰਗੀਆਂ, ਉਧਰਲੇ ਵੀ ਬਹਾਨੇ
ਫਿਰ ਇਲਾਕੇ ਚੰਗੇ ਦੀ ਆ, ਇਲਾਕੇ ਬਹੁਤ ਚੰਗੇ ਦੀ ਮੈਂ।
ਹੂੰ ਠੀਕ ਹੈ ਬਈ ਹਨਾ।
ਹਾਂਜੀ, ਇਹ ਮੁਕਤਸਰ ਏਰੀਏ ਦੀ ਸੀਰ ਵਾਲੇ ਵਾਲੀ ਦੀ।
ਠੀਕ ਆ ਬਈ।
ਹਾਂਜੀ ਹਾਂਜੀ, ਇਹ ਨਹੀਂ ਵੀ ਲੋਕਾਂ ਨੂੰ ਬਾਲਟੀ ਨਿੱਕੀ ਤੇ ਵਿਖਾਲਾ ਵਿਖਾ ਦਾਂਗੇ। ਇਹ ਮਾਂ ਹੀ ਆ ਵੀ ਜੇ ਬਾਰਾਂ ਚੌਦਾਂ ਕਿਲੋ ਬੋਲੇ ਦੁੱਧ ਨਾ ਦੇਵੇ ਫਿਰ ਫਾਇਦਾ ਕੀ ਏਡੀ ਮੈਂ ਪੈਸੇ ਲਾਉਣ ਦਾ।
ਨਹੀਂ ਨਹੀਂ ਬਾਈ ਬਿਲਕੁਲ ਬਾਈ। ਹਾਂ ਬਾਈ ਜਿਹੜੇ ਹਿਸਾਬ ਨਾਲ ਦੁੱਧ ਦਾ ਤੇ ਮੱਝ ਦਾ ਮੱਝ ਦਾ ਵੇਟ ਆ ਨਾ, ਉਸ ਹਿਸਾਬ ਨਾਲ ਮੁੱਲ ਬਿਲਕੁਲ ਫਿਰ ਇਹਦਾ ਮਾਰਕੀਟ ਦੇ ਹਿਸਾਬ ਨਾਲ ਜਾਇਜ਼ ਆ ਕਿ ਨਹੀਂ?
ਹਾਂ,
ਜਾਇਜ਼ ਬਾਈ ਕੀਤਾ ਮੁੱਲ ਤੇ ਆਪਾਂ ਬਾਈ।
ਨਾਲੇ ਬਾਲਟੀ ਵਿਖਾ ਲਿਆ ਨਾ, ਸਾਡੀ ਵਪਾਰੀਆਂ ਵਾਲੀ ਨਹੀਂ ਨਾ ਹੀ ਰੱਖੀਆਂ ਹੀ ਜਿਉਂ ਵਪਾਰ ਕਰਨ ਲੱਗੇ ਆ।
ਹਾਂ
ਕੋਈ ਕਹਦੇ ਇਹਨਾਂ ਦੀ ਬਾਲਟੀ ਅਸੀਂ ਵੇਖੀ ਹੋਵੇ ਨਿੱਕੀ, ਆਪਾਂ ਜਿਉਂ ਕੰਮ ਕਰਨ ਲੱਗੇ ਆ। ਜੇ ਯਾਰ ਬਾਲਟੀ ਨਿੱਕੀ ਕਰੂ, ਜੇ ਤੋਲ ਹੀ ਲੈਣਾ ਕੰਡਾ ਥੋੜਾ ਬਾਲਟੀ ਨਿੱਕੀ ਨੂੰ ਵੱਡੀ ਕਰ ਦੂਗਾ।
ਹੂੰ ਬਾਕੀ ਬਈ ਗੁਰਪ੍ਰੀਤ, ਮੈਂ ਇਹ ਗੱਲ ਕਹਿਣਾ ਹੁੰਦਾ, ਜਾਨਵਰ ਨਾ ਖਾਣ ਪੀਣ ਦਾ ਤੇ
ਇੱਕ ਵਾਰ ਗਾਹਕ ਨੂੰ ਚੀਜ਼ ਦੋ, ਫਿਰ ਉਹ ਆਪਣਾ ਨਾਂ ਸੁਣ ਕੇ ਬੰਦਾ ਆਇਆ ਜਿਹੜਾ ਗਾਂ ਲੈ ਗਿਆ।
ਹਾਂ
ਆ ਦੋ ਤਿੰਨ ਡੰਗਰ ਵਿੱਚ ਪਹਿਲੇ ਪਹਿਲੇ ਗਾਹਕਾਂ ਲਗਾਏ, ਆਪਣਾ ਸੱਜਣਾ ਨੇ ਘਲਾਇਆ ਉਹਨੇ ਪਹਿਲੀ ਵਾਰ ਤੇ
ਆਇਆ ਵੀ ਬਾਈ ਪਹਿਲੀ ਵਾਰ ਆਇਆ ਉਸ ਧਾਰੇ ਤੋਂ,
ਠੀਕ ਠੀਕ
ਪਹਿਲੀ ਗਾਂ ਲਈ ਤੁਹਾਡੇ ਸਾਹਮਣੇ ਉਹਨੇ ਕਿਹਾ ਤੁਹਾਨੂੰ।
ਉਹਨੇ ਲਈ ਵੀ ਪਹਿਲੀ ਆ ਬਾਈ।
ਬਿਲਕੁਲ ਹਨਾ ਬਈ। ਤੇ ਬਾਈ ਗੁਰਪ੍ਰੀਤ, ਮੈਂ ਜਿਹੜੀ ਚੀਜ਼ ਮੈਂ ਬੋਲ ਰਿਹਾ ਸੀ, ਜਾਨਵਰ ਬਈ ਥਣਾਂ ਦਾ ਤੇ ਖਾਣ ਪੀਣ ਦਾ ਸ਼ੁੱਧ ਹੋਵੇ ਹਨਾ, ਤੇ ਦੁੱਧ ਬਈ
ਵੀਹ ਗਾਵਾਂ ਪਾਉਣੀਆਂ ਮੁੰਡੇ ਨੇ ਆਪਣੇ ਕੋਲ। ਪਲਿਆ
ਉਹ ਤੇ ਬਾਈ
ਹਾਂ ਪਲਿਆ ਹੋਵੇ ਹਨਾ।
ਪਲਿਆ ਹੋਵੇ, ਜੇ ਮੇਰੇ ਵਾਂਗੂ ਸੁੱਕਾ ਆਇਆ ਤੇ ਦੁੱਧ ਨੇ ਕੀ ਦੇਣਾ? ਹਾਂਜੀ, ਜਾਨ ਨਾਲ ਦੁੱਧ ਦੇਣਾ।
ਸਹੀ ਗੱਲ ਆ, ਜਿਹਦੇ ਤੇ ਜਾਨ ਆ ਉਹਨੇ ਕੱਢਣਾ ਹੀ ਕੱਢਣਾ ਕਿ ਨਹੀਂ।
ਹੁਣ ਬਹਿੜੋ ਪਲੀ ਸੀ, ਸਤਾਰਾਂ ਅਠਾਰਾਂ ਤੋਂ ਸਟਾਰਟਿੰਗ ਸੀ, ਹੈ ਕ੍ਰਾਸ ਸੀ।
ਹਾਂ ਤੇ ਬੂਟੇ ਬਈ ਕਿੰਨਾ ਬੋਲਾ ਚਬਾਵਾਂਗੇ ਇਹਦੇ ਥੱਲੋਂ ਬਈ?
ਬਾਈ ਗਿਆਰਾਂ ਦਾ ਬਾਰਾਂ ਹੋਵੇਗਾ ਬਾਈ,
ਬਾਰਾਂ ਹੀ ਮੰਨ ਲਓ ਯਾਰ, ਗਿਆਰਾਂ ਪੱਕਾ, ਬਾਰਾਂ ਭਾਵੇਂ ਗਰੰਟੀ ਬਾਰਾਂ ਦੀ ਲੈ ਲੇ ਕੋਈ, ਤੋਲ ਲੈ ਕੰਡੇ ਵਿਖਾਲਾ ਤੇਰੇ ਸਾਹਮਣੇ ਆ ਸੱਤ ਅੱਠ ਦਾ।
ਜਿਹੜਾ ਮਰਜ਼ੀ ਬਾਈ ਲੈ ਲੈ।
ਹਾਂ
ਜੇ ਚਵਾਈ ਚੰਗੀ ਹੈ ਨਾ, ਚਵਾਈ ਤੇ ਸੱਤ ਅੱਠ ਹੀ ਵਿਖਾਉਂਦੀ ਆ।
ਬਿਲਕੁਲ ਹਨਾ ਬਈ।
ਹਾਂ, ਬਾਲਟੀ ਵੇਲਾ ਕਿੱਡੀ ਤੇ ਭਾਰੀ ਦੇਣ ਲੱਗੀ ਗਰਮ ਵਾਲੀ।
ਹੂੰ
ਦੋ ਤਿੰਨ ਡੰਗ ਚੋਲੇ ਚਾਰ, ਬਿਨਾਂ ਸਾਈ ਤੋਂ ਕੋਈ ਤੋਲੇ, ਸਾਈ ਵੀ ਨਾ ਦਵੇ, ਸਾਡਾ ਕੀ ਲੈ ਜਾਊਗਾ?
ਬੱਚੇ ਨੂੰ ਛੱਡ ਦਈਏ ਬਾਈ ਥੋੜਾ ਜਿਹਾ।
ਬੱਚੇ ਛੱਡ ਦੇਣਾ। ਤੇ ਲਓ ਵੀ ਤੁਸੀਂ ਚਵਾਈ ਦੇਖੋ ਕਰਮ ਵਾਲੀ ਦੀ ਹਨਾ, ਤੇ ਆਹ ਦੇਖੋ ਤੁਸੀਂ
ਹਾਂ, ਬੱਚਾ ਫਿਰ ਉਹਨੂੰ ਕਿਹੜਾ ਭੁੱਖਾ ਰਹਿ ਜਾਏਗਾ ਨਾ, ਮੈਂ ਤਾਂ ਨਾ ਹੋਵੇ।
ਹਾਂ, ਅਜੇ ਉਹ ਥਣਾ 'ਚ ਕਿਲੋ ਤੋਂ ਉੱਤੇ ਦੁੱਧ ਅਸੀਂ ਛੱਡਣਾ ਭਾਵੇਂ ਵਿਕੇ ਯਾਰ।
ਬੋਲਾ ਤੇ ਹਾਂ ਬੱਚੇ ਨੂੰ ਛੱਡ ਦੇਣਾ ਹਨਾ।
ਹਾਂ, ਬੱਚੇ ਤੋਂ ਬਿਨਾਂ ਮੈਂ ਕਾਹਦੀ ਹੈ ਜੀ।
ਬਿਲਕੁਲ ਹਨਾ ਬਈ।
ਹਾਂ,
ਤੇ ਬਾਕੀ ਹੋਰ ਕੋਈ ਵੀ ਜਾਣਕਾਰੀ ਲੈਣੀ,
ਇਹ ਵੀ ਬਾਈ ਵੇਖ ਲਾ, ਮਗਰੋਂ ਵੇਖ ਬੱਚਾ ਛੱਡ ਦੇ, ਕਈ ਮੱਝਾਂ ਪੁੱਟਦੀਆਂ, ਕੋਈ ਪਰਵਾਹ ਨਹੀਂ,
ਪਹਿਲੋਂ ਵੀ ਛੱਡਿਆ ਤੇ ਮਗਰੋਂ ਫਿਰ ਛੱਡਦਾ।
ਹਾਂ ਮੈਂ ਜਦੋਂ ਫੇਰ ਛੱਡਦਾ ਹਨਾ। ਇਹ ਬਈ ਦੁੱਧ ਵਾਲੀ ਕੁਆਲਿਟੀ, ਇਹਨੇ ਪੈਰ ਹੀ ਨਹੀਂ ਚੱਕਿਆ ਬਾਈ ਜਦੋਂ ਦਾ ਆਪਾਂ ਹਨਾ, ਨਹੀਂ ਆਮ।
ਕਈ ਮੱਝਾਂ। ਹਾਂਜੀ ਹਾਂਜੀ।
ਦੂਜੀਆਂ ਦੂਜੀਆਂ ਦੀ ਨਿਗਾਹ ਮਾਰ ਲਓ, ਕਹਿੰਦੀਆਂ ਮਈਆਂ ਚੰਮ ਸਾਰਾ।
ਹਾਂ ਬਿਲਕੁਲ ਹਨਾ ਬਈ।
ਹਾਂਜੀ ਹਾਂਜੀ, ਮਈਆਂ ਤਿੰਨ ਤਾਂ ਬਹੁਤ ਵੱਡੀਆਂ।
ਵੇਲਾ ਮੱਝ ਸਾਰਾ ਬੱਚਾ ਪਿਆ ਦਾ, ਮੱਝ ਤਾਂ ਵੀ ਨਹੀਂ ਹਿੱਲੀ। ਵੇਲਾ ਪੈਰ ਜਿੱਥੇ ਉਹਨੇ ਰੱਖੇ ਉੱਥੇ ਹੀ ਰੱਖੇ ਆ।
ਹਾਂ ਇਹੀ ਬਈ ਦੁੱਧ ਵਾਲੇ ਪਸ਼ੂ ਦੀ ਨਿਸ਼ਾਨੀ ਹੈ ਕਿ ਨਹੀਂ।
ਹਾਂ ਹਾਂਜੀ ਹਾਂਜੀ ਹਾਂਜੀ।
ਤੇ ਹੂੰ
ਮੈਂ ਦੀ ਬੇਰ ਵਿਖਾ ਲਓ ਤੇ ਮੈਂ ਦਾ ਵਜਨ ਵਿਖਾ ਲਓ।
ਵਜਣ ਆਪਾਂ ਸਾਰਾ ਵੀਡੀਓ ਹੀ ਵਿਖਾਈ ਦਿੱਤਾ।
ਹੂੰ ਲੈ ਬੂਟੇ ਬਈ, ਜਿਹੜੀ ਮੈਂ ਕਹਿੰਦਾ ਬੜੀ ਘੱਟ ਰੇਟ ਵਾਲੀ ਹੈ, ਇਹ ਝੋਟੀ ਤੇ ਵੀ ਛੱਡ ਦੇ ਬੱਚਾ ਬਾਈ ਕਿ ਨਹੀਂ।
ਹਾਂ ਬਈ, ਵੇਲਾ ਪਹਿਲਣ ਕੱਟੀ ਐ, ਇੰਨੀ ਠੰਡੀ ਸੀਲ ਹੀ ਵੇਲਾ, ਕੋਈ ਇੰਨੀ ਠੰਡੀ ਸੀਲ ਕੱਟੀ ਨਹੀਂ ਹੁੰਦੀ।
ਹਾਂ ਹੂੰ ਬਾਕੀ ਉਹ ਥਣ ਥੁਣ ਵੀ ਸੋਹਣੇ ਆ ਬਾਈ ਇਹਦੇ ਹਨਾ।
ਹਾਂ ਬਈ, ਥਣ ਤੇ ਇੱਧਰ ਬਹੁਤ ਚੰਗਾ ਲੱਗਾ, ਪੂਰਾ ਮੁੱਠੀ ਵਾਲਾ ਥਣ ਲੱਗੇ, ਚਾਰੇ ਥਣ ਇੱਕੋ ਜਿਹੇ ਬਈ, ਇਹ ਵੀ ਨਹੀਂ ਕਹਿਣ ਦੀ ਗੱਲ।
ਹਾਂ ਹੂੰ ਤੇ ਬਈ ਬੂਟੇ ਆਪਣੇ ਫਾਰਮ ਤੋਂ ਪਹਿਲਾਂ ਵੀ ਵੀਡੀਓ ਬਣਦੀ ਕਿ ਪਹਿਲੀ ਵੀਡੀਓ ਹੀ ਹੈ?
ਬਾਈ ਪਹਿਲੀ ਵੀਡੀਓ ਬਣ ਲੱਗੀ, ਪਹਿਲੀ ਪੰਜਾਹ ਪਚਵੰਜਾ ਸਾਲ ਹੋ ਗਏ ਵਪਾਰ ਕਰ ਰਹੇ ਆ, ਪਹਿਲੀ ਵੀਡੀਓ ਹੀ ਹੈ।
ਵਾਹ ਠੀਕ ਹੈ, ਵਾਹ ਠੀਕ ਹੈ।
ਹਾਂਜੀ
ਤੇ ਬਾਈ ਕਹਿੰਦਾ ਵੀ ਆਪਾਂ ਨੂੰ ਪੰਜਾਹ ਪਚਵੰਜਾ ਸਾਲ ਹੋ ਗਏ ਜਿਹੜਾ ਵਪਾਰ ਕਰਦਿਆਂ ਨੂੰ, ਤੇ ਪਰ ਜਾਣੀ ਕਿ ਜਿਹੜੇ ਗਾਹਕ ਆ ਉਹਨਾਂ ਦੀਆਂ ਲੈਣਾਂ ਹੀ ਲੱਗੀਆਂ ਵੀ ਆ ਕਿ ਨਹੀਂ। ਮੈਂ ਕਹਿੰਦਾ ਵੀ ਅੱਠ ਨੌ ਪਸ਼ੂ ਪਾਉਣੇ, ਤਿੰਨ ਚਾਰ ਸੇਲ ਹੋ ਗਏ ਮੇਰੇ ਆਉਂਦੇ ਆਉਂਦੇ ਹਨਾ।
ਹਾਂਜੀ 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 ਹਾਂਜੀ। ਤੇਰੇ ਸਾਹਮਣੇ ਇੱਕ ਗਾਂ ਵੀਡੀਓ ਲੱਦੀ ਹੈ ਸਾਹਮਣੇ ਤੇਰੇ।
ਹਾਂ ਤੇ ਬਿਲਕੁਲ ਹਨਾ ਬਾਈ, ਉਹ ਬੂਟੇ ਆਇਆ ਵੀ ਆਪਾਂ ਜੇ ਸਾਫ਼ ਕੰਮ ਕੀਤਾ ਬਾਈ ਤਾਂ ਹੀ ਗਾਹਕ ਜੁੜਦਾ ਕਿ ਨਹੀਂ।
ਹਾਂਜੀ ਹਾਂਜੀ।
ਤੇ ਆ ਤੁਸੀਂ ਆਪਾਂ ਇਹਦੀ ਵੀ ਚਵਾਈ ਦਿਖਾਵਾਂਗੇ। ਤੇ ਤੇ ਆਹ ਰੇਟ ਝੋਟੀ ਦਾ ਕਿਤੋਂ ਨਹੀਂ ਮਿਲਣਾ ਕਿ ਨਹੀਂ? ਅੱਜ ਕੱਲ ਅਗਲਾ ਤੋਕੜ ਦਾ ਕਰ ਦਿੰਦਾ ਅਗਲਾ, ਹੈਨਾ?
ਹਾਂ ਬਾਈ, ਇੰਨਾ ਰੇਟ ਇੰਨਾ ਦੇ ਸਹੀ ਗੱਲ ਬਾਈ, ਤੋਕੜ ਦਾ ਕਰ ਦਿੰਦਾ। ਹਾਂਜੀ
ਹੂੰ ਮਾੜਾ ਬੂਟੇ ਇੱਧਰ ਨੂੰ ਹੋ ਜੀ ਬਾਈ, ਇਹ ਪਰਲੇ ਪਾਸੇ ਨੂੰ। ਆਹ ਤੁਸੀਂ ਦੇਖੋ ਪਰਲੇ ਸਾਈਡ ਨੂੰ ਇਹ, ਹਾਂ। ਬਾਕੀ ਕੋਈ ਸਾਈਡ ਤੇ ਨਹੀਂ ਬਣੀ, ਨਹੀਂ ਪਲੂਣ ਝੋਟੀ ਦੇ ਮੂਹਰੇ ਚਾਰ ਬੰਦੇ ਖੜਦੇ ਆ ਪਹਿਲਾਂ ਕਿ ਨਹੀਂ? ਇਹਨੂੰ ਕੋਈ ਚੱਕਰ ਹੀ ਨਹੀਂ ਕਿ ਨਹੀਂ?
ਹਾਂਜੀ ਹਾਂਜੀ, ਕੋਈ ਚੱਕਰ ਨਹੀਂ ਹੈ।
ਬੂਟੇ ਵੀ ਅਗਰ ਪਸਮਾ ਦਿਖਾ ਦਈਏ ਇਹਦਾ ਆਪਾਂ, ਹਨਾ? ਆਹ ਦੇਖੋ ਜੀ ਥਾਣ ਦੇਖੋ, ਹਾਂ ਬਿਲਕੁਲ ਹਨਾ।
ਪਸਮਾਵ ਹੈ ਬਾਈ, ਚਾਰੇ ਥਾਣ ਇੱਕੋ ਜਿਹੇ, ਇਹ ਨਹੀਂ ਆਪਾਂ ਵਿਰਲੇ ਨੇ, ਚਾਰੇ ਇੱਕੋ ਜਿਹੇ।
ਤੇ ਮਰਾ ਦੇ ਬਾਈ ਇਹਦੀਆਂ ਵੀ ਧਾਰਾਂ ਹਨਾ।
ਆ ਬਾਈ ਅਗਲੇ ਥਣਾਂ ਦੀਆਂ ਇਹਦਾ ਚਵਾਈ ਇਹ ਵੀ ਬਾਈ ਜਮਾ ਪੋਲੀ।
ਬਸ ਠੀਕ ਹੈ ਨਾ ਬਾਈ। ਹੂੰ
ਆ ਬਾਈ ਪਿਛਲੇ ਥਣਾਂ ਦੀਆਂ।
ਬਾਕੀ ਬੂਟੇ ਬਾਈ ਇਹ ਚੀਜ਼ ਹੈ ਹਨਾ ਵੀ ਜਾਨਵਰ ਆਪਣੇ ਡਰਦੇ ਨਹੀਂ ਹਨਾ, ਹਨਾ
ਹਾਂਜੀ, ਨਾ ਨਾ ਬਾਈ ਜਮਾ ਨਹੀਂ ਡਰਦਾ। ਆ ਪਹਿਲਾਂ ਕੱਟੀ ਬਾਈ, ਇਹ ਚਾਰ ਪੰਜ ਬੰਦੇ ਕੋਲ ਖਲੋਤੇ, ਕੋਈ ਪਰਵਾਹ ਨਹੀਂ ਪਹਿਲਾਂ ਕੱਟੀ।
ਕੋਈ ਪਰਵਾਹ ਨਹੀਂ ਇਹਨੂੰ ਹਨਾ।
ਹਾਂਜੀ,
ਤੇ ਚਵਾਈ ਦੇਖੋ ਯਾਰ ਦੀ ਪਹਿਲਾਂ ਪਹਿਲਾਂ
ਇਹ ਬਾਈ ਦਹਾ ਦੋ ਢਾਈ ਵਜੇ ਪਾਸ ਕਰਕੇ ਲਿਆਂਦੀ ਏ ਹਜੇ।
ਅੱਛਾ ਉਹ ਤੋਂ ਚੋਕੇ ਲਈ ਆ ਹਨਾ।
ਕੀ ਆਈ ਆ
ਹਾਂ, ਉਹ ਧਾਰਾ ਮਾਰ ਕੇ ਯਾਨੀ ਕਿ ਕਿਲੋ ਕੁ ਚੋਇਆ ਇਹ।
ਠੀਕ ਆ ਬਾਈ,
ਹਾਂਜੀ
ਕਿਲੋ ਡੇਢ ਚੋਇਆ ਹੋਊਗਾ, ਪਾਸ ਤੇ ਕਰਨੀ ਸੀ,
ਕਰਨੀ ਸੀ ਬਾਈ ਹਨਾ।
ਹਾਂਜੀ,
ਪਾਸ ਕਰਕੇ ਲੈਣਾ ਪੈਂਦਾ।
ਹੂੰ
ਝੂਠ ਆਪਾਂ ਵੇਖਣਾ ਦੁੱਧ ਨਹੀਂ ਅਸੀਂ ਵੇਂਦੇ ਵਪਾਰੀ, ਦੁੱਧ ਚਵਾ ਕੇ ਅਗਲੇ ਨੂੰ ਦੇ ਦਿੰਦੇ ਆ।
ਹਾਂ ਚਵਾ ਕੇ ਦੇ।
ਚਵਾ ਕੇ ਦਵਾਂਗੇ ਬਾਈ।
ਆਪ ਦਾਂਗੇ ਚਵਾ ਕੇ, ਆਪ ਨਹੀਂ ਵੇਂਦੇ।
ਜਿਹੜੇ ਬੰਦੇ ਦਾ ਲਈ ਨਾ ਬਾਈ, ਅਮਰਤ ਦਿਹਾੜੀ ਬੰਦੇ ਸੀ ਤੇ ਉਹਨੂੰ ਕਹੀਦਾ ਹੁਣ ਐ ਸੱਚ ਦੱਸਿਆ ਬਾਈ ਜਿੰਨਾ ਦੁੱਧ ਹੈਗਾ ਏ।
ਠੀਕ ਹੈ ਬਾਈ।
ਹਾਂਜੀ
ਤੇ ਬੂਟੇ ਬਾਈ ਕਿੰਨਾ ਚਵਾ ਦਾਂਗੇ ਬੋਲਾ ਇਹ ਥੱਲੇ ਬਾਈ?
ਬਾਈ, ਅੱਠ ਕਿਲੋ ਆਰਾਮ ਨਾਲ ਦੁੱਧ ਚੜਾ ਦਾਂਗੇ ਕੰਡੇ ਤੇ।
ਬਸ ਠੀਕ ਹੈ ਨਾ ਬਾਈ।
ਹਾਂਜੀ,
ਤੇ ਜੇ ਕੋਈ ਸੱਜਣ ਫੋਨ ਕਰ ਲਵੇ, ਚੱਲ ਦੁੱਧ ਦਾ ਤਾਂ ਮਾੜਾ ਮੋਟਾ ਚੱਲ ਜਾਂਦਾ, ਪਸ਼ੂ ਥਣਾ ਧੋਣਾ ਹੋਵੇ ਹਨਾ।
ਮਾੜਾ ਮੋਟਾ ਬਾਈ ਆ
ਆਓ ਆਓ ਚਵਾਈ ਵੇ, ਚਵਾਈ ਵੇ ਮਰੀ ਲਾ ਕੇ ਕਰਕੇ ਵਿਖਾ ਦੇ।
ਹਾਂ ਦੇਖ ਤੂੰ ਚਵਾਈ ਹੈ ਨਾ ਬਾਈ। ਹਾਂ
ਉਹਨੇ ਅਗਲੇ ਥਾਂ ਦਾ ਉਹਨੇ ਪੀਣਾ ਗਾੜ ਵੀ ਉਹਨੀ।
ਹੂੰ ਯਾਰ ਜਿਹੜੀ ਗੱਲ ਚਵਾਈ ਦੀ ਤੇ ਖਾਣ ਪੀਣ ਪਸ਼ੂ ਚੰਗਾ ਹੋਵੇ, ਪਰ ਜਾਨਵਰਾਂ ਨੇ ਆਪਣੇ ਦੋਨੇ ਆਪਾਂ ਚੋਈਆਂ ਪੈਰ ਵੀ ਨਹੀਂ ਪੱਟੇ ਇਹਨਾਂ ਨੇ।
ਆਪਣੇ ਕੋਲ ਅੱਜ ਆਈ ਆ, ਆਪਣੇ ਕੋਲ ਰਹਿ ਜੇ ਨਾ ਦਿਹਾੜੀ ਡੰਗ, ਮੈਂ ਦੁੱਧ ਨੌ ਦਸ ਕਰ
ਹੂੰ ਬਸ ਠੀਕ ਆ ਨਾ ਬਾਈ। ਤੇ ਬੂਟੇ ਇਹਦਾ ਬਾਈ ਬੌਲਾ ਕਿੰਨਾ ਚਵਾ ਕੇ ਕੀ ਮੁੱਲ ਕੀਤਾ ਇਹਦਾ ਆਪਾਂ?
ਇਹਦਾ ਬਾਈ ਅੱਠ ਕਿਲੋ ਬੋਲਾ ਚਵਾ ਦਾਂਗੇ ਕੰਡੇ ਵਾਲਾ, ਮੁੱਲ ਪਝੱਤਰ ਹਜ਼ਾਰ,
ਠੀਕ ਹੈ ਬਾਈ,
ਮੌਕੇ ਤੇ ਮਾਨਤਾ ਨਾਲ।
ਮੌਕੇ ਤੇ ਮਾਨ ਬਹੱਤਰ ਹਜ਼ਾਰ ਦੇ ਦੇਣੀ ਅੱਜ ਯਾਰ, ਵੇਖੀ ਜਾ।
ਬਹੱਤਰ ਹਜ਼ਾਰ ਦੀ ਲੈ ਵੀ ਬਾਈ।
ਹਾਂਜੀ ਹਾਂ,
ਕਹਿੰਦਾ ਆਪਣੇ ਚ ਪੰਜਾਹ ਸਾਲਾਂ ਦੇ ਕੰਮ ਦੇ ਵਿੱਚ ਪਹਿਲੀ ਵੀਡੀਓ ਆ ਤੇ ਤੋਹਫਾ ਹੀ ਦੇਣਾ ਆਪਾਂ ਕਿ ਨਹੀਂ?
ਅੱਜ ਤੱਕ ਵੀਡੀਓ ਨਹੀਂ ਪਾਈ ਆਪਾਂ।
ਤੋਹਫੇ ਕਰਕੇ ਬਹੱਤਰ ਹਜ਼ਾਰ ਦੀ, ਹੋਰ ਪੰਜ ਸੌ ਛੱਡ ਦਾਂਗੇ ਬਹੱਤਰ ਚ ਯਾਰ।
ਬਸ ਠੀਕ ਹੈ, ਬਸ ਠੀਕ ਹੈ ਬਾਈ।
ਹਾਂਜੀ
ਤੁਸੀਂ ਆਓ ਕਰਾਂ ਬਾਈ ਉਹਨਾਂ ਨੂੰ ਮਿਲੋ ਤੇ ਬੜੇ ਯਾਰ ਮਿਲਣਸਾਰ ਜੇ ਬੰਦੇ ਆ ਕਿ ਨਹੀਂ?
ਹਾਂਜੀ
ਤੇ ਬਾਕੀ ਹੋਰ ਕੋਈ ਵੀ ਜਿਹੜੀ ਤਸੱਲੀ ਫਰਕ ਹੁੰਦੀ ਆ, ਉਹ ਬੰਦਾ ਆ ਕੇ ਗੁਰਪ੍ਰੀਤ ਬੰਦਾ ਕਰ ਲਵੇ, ਉਹ ਗੱਲ ਵੱਖਰੀ ਹੁੰਦੀ ਹੈ ਕਿ ਨਹੀਂ?
ਹਾਂਜੀ ਹਾਂਜੀ,
ਬਾਈ, ਜਿਹੜੇ ਆ ਸੂਏ ਪਸ਼ੇ ਨਾ, ਇਹਨਾਂ ਦੇ ਬਾਈ ਆਪਾਂ ਗਰੰਟੀ ਦੇ ਦਾਂਗੇ ਘਰ ਦੀ।
ਸੂਏ ਪਸ਼ੂ ਦੀ ਗਰੰਟੀ ਦੇ ਦਾਂਗੇ, ਆਪਣਾ ਪਾਸ ਕੀਤਾ ਫੇਲ ਨਾ ਹੋਊ।
ਹਾਂ, ਗੱਬਣ ਵੀ ਨਹੀਂ ਆਪਣਾ ਬਾਈ।
ਬਸ ਠੀਕ ਹੈ ਨਾ ਬਾਈ,
ਗੱਬਣ ਝੋਟੀ ਵੀ ਆ ਪਾਸ ਕੀਤੀ ਆ, ਹੁਣ ਆਪਾਂ ਆਪਦੇ ਖਾਸ ਸੱਜਣ ਤੋਂ ਲਈ ਆ।
ਠੀਕ ਹੈ ਬਾਈ, ਠੀਕ ਹੈ, ਠੀਕ ਹੈ ਬਾਈ ਹਨਾ।
ਬੜੀ ਤੁਹਾਨੂੰ ਦੱਸਿਆ ਵੀ ਪਚਾਨਵੇਂ ਦੀ ਜੈਸ ਹੋਣੀ। ਹਾਂਜੀ,
ਇਹੀ ਗੱਲ ਹੁੰਦੀ ਹੈ ਬਾਈ ਹਨਾ। ਤੇ
ਉਹਦਾ ਦੁੱਧ ਆਪਾਂ ਗਿਆਰਾਂ ਦੱਸਿਆ, ਬਾਰਾਂ ਚਵਾ ਕੇ ਦਾਂਗੇ। ਹੁਣ ਨੀਲੀ ਦਾ ਵੀ ਤਾਂ ਬਾਰਾਂ ਦੱਸਿਆ, ਹੋ ਸਕਦਾ ਤੇਰਾਂ ਹੋਵੇ ਦੁੱਧ।
ਬਸ ਠੀਕ ਹੈ ਨਾ ਬਾਈ, ਬਸ ਠੀਕ ਹੈ ਨਾ ਬਾਈ,
ਹਾਂਜੀ, ਇਹਦਾ ਅੱਠ ਦੱਸਿਆ, ਨੌ ਵੀ ਹੋ ਸਕਦਾ।
ਨੌ ਵੀ ਹੋ ਸਕਦਾ ਹਨਾ।
ਦੁੱਧ ਕਿਲੋ ਘੱਟ ਕੇ ਦੱਸਿਆ ਸਾਰੀਆਂ ਮੱਝਾਂ।
ਹਾਂ
ਆ ਤੁਸੀਂ ਦੁੱਧ ਵੇਖ ਲੈਣਾ, ਨਾਲੇ ਜੇ ਮੈਂ ਚੋ ਕੇ ਲਿਆਂਦੀ।
ਮੁੱਲ ਕੁਛ ਵੀ ਨਹੀਂ ਬਾਈ ਗੁਰਪ੍ਰੀਤ, ਜੇ ਇਹਦੇ ਗੱਲਬਾਤ ਕਰ ਲਈਏ ਕਿ ਨਹੀਂ?
ਹਾਂਜੀ ਹਾਂਜੀ, ਮੁੱਲ ਕਰਨ ਦਾ ਫਾਇਦਾ ਕੋਈ ਨਹੀਂ ਜੀ, ਸੋਲਾਂ ਸੋਲਾਂ ਦਸ ਕਿਵੇਂ ਮੱਝਾਂ ਲੱਭਦੀਆਂ ਸਸਤੇ ਬਹੁਤ ਮਾਲ ਮਿਲਦੇ ਆ।
ਬਾਈ ਮੈਂ ਮੁੱਲ ਹੁਣ ਕਿਹਦਾ ਪਚਾਨਵੇਂ ਹਜ਼ਾਰ ਕਰ ਲੈਂਦਾ ਤੇ ਫੇਰ ਉਹਨੂੰ ਕਿਹਦਾ।
ਸਹੀ ਗੱਲ ਆ ਬਾਈ, ਪਚਾਨਵੇਂ ਹਜ਼ਾਰ ਮੁੱਲ ਕਰਕੇ ਨਾਲੇ ਆਪਦੀ ਭਕਾਈ, ਅਗਲੇ ਨੇ ਵੀ ਕਸਾਈ ਕਰਨੀ ਹੈ ਵੀਰੇ ਪਚਾਨਵੇਂ ਚ ਆ ਕੇ ਕਿ ਨਹੀਂ?
ਹਾਂ ਹਾਂ, ਨਾ ਦੂਜੇ ਤੇ ਭਗਾਈ। ਹਾਂਜੀ ਹਾਂਜੀ
ਨਹੀਂ ਨਹੀਂ, ਉਹਦੇ ਜੋ ਆਪਾਂ ਛੋੜੇ ਆ ਜਿਹੜੀਆਂ ਵੱਡੀਆਂ ਮਈਆਂ ਦੇ ਮੁੱਲ ਕੀਤੇ ਬਈ ਛੋੜ ਛੱਪੇ ਹੋਣਾ।
ਹਾਂ, ਛੱਡ ਦੇ ਛੱਡ ਦੇ ਹਨਾ ਬਾਈ।
ਬਾਈ ਥੋੜੇ ਬੱਚਾ ਛੱਡ ਦਈਏ ਨਹੀਂ। ਹਾਂਜੀ, ਆਹ ਵੇਖੋ।
ਆ ਤੁਸੀਂ ਦੁੱਧ ਦਾ ਆਈਡੀਆ ਲਾ ਵੀ ਲਓ।
ਹਾਂਜੀ।